Law of attraction ਦੇ ਇਹ 5 ਸਟੈਪ ਸੀਗੇ ਜਿਨ੍ਹਾਂ ਨੇ ਮੇਰੀ ਜ਼ਿੰਦਗੀ ਦੇ ਵਿੱਚੋਂ ਕਰਜ਼ੇ ਨੂੰ ਕਲੀਅਰ ਕਰਿਆ। ਉਹ Steps ਕਿਹੜੇ ਸੀਗੇ? ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਨੂੰ ਪਰਸਨਲੀ ਮੈਸੇਜ ਵੀ ਇਹ ਆ ਰਹੇ ਸੀਗੇ ਕਿ ਵੀਰੇ, ਤੁਸੀਂ ਇੱਕ ਇੱਦਾਂ ਦੀ ਸਪੈਸ਼ਲ ਵੀਡੀਓ ਬਣਾਓ ਕਿ ਜਿਹਦੇ ਵਿੱਚ ਤੁਸੀਂ ਸਾਨੂੰ ਇਹ ਦੱਸੋ ਕਿ ਉਹ ਕਿਹੜੇ-ਕਿਹੜੇ ਸਟੈਪ ਸੀਗੇ, ਕਿਵੇਂ ਤੁਸੀਂ ਕਰਜ਼ੇ ਨੂੰ ਕਲੀਅਰ ਕਰਿਆ, ਕਿਵੇਂ ਚੀਜ਼ਾਂ ਨੂੰ ਮੈਨੀਫੈਸਟੇਸ਼ਨ ਕਰਿਆ, ਕਿਹੜੇ-ਕਿਹੜੇ ਰੂਲ ਸੀਗੇ। ਉਹ ਹਰ ਇੱਕ ਚੀਜ਼ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ। ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਪੂਰਾ ਪ੍ਰੋਪਰ ਵੇਖਿਓ, ਕਿਉਂਕਿ ਇਹ ਵੀਡੀਓ ਤੁਹਾਡੀ ਪੂਰੀ ਜ਼ਿੰਦਗੀ ਨੂੰ ਬਦਲ ਦੂਗੀ। ਜੇ ਤੁਸੀਂ ਸੱਚਮੁੱਚ Law of attraction ਦੇ ਵਿੱਚ ਯਕੀਨ ਰੱਖਦੇ ਹੋ, ਫਿਰ ਤੁਹਾਡੇ ਲਈ ਇਹ ਚੀਜ਼ਾਂ 100% ਕੰਮ ਕਰਨਗੀਆਂ। ਸੱਚ ਗੱਲ ਇਹ ਦੱਸਦਾ, ਕਿਉਂਕਿ ਇਹਨਾਂ ਚੀਜ਼ਾਂ ਨੂੰ ਹੀ ਮੈਂ ਆਪਣੀ ਜ਼ਿੰਦਗੀ 'ਚ ਅਪਲਾਈ ਕਰਿਆ। ਜਿਹੜੀਆਂ ਟੈਕਨੀਕਸ ਤੁਹਾਨੂੰ ਮੈਂ ਅੱਜ ਦੱਸੂੰਗਾ ਇਸ ਵੀਡੀਓ ਦੇ ਵਿੱਚ, ਇਹੀ ਟੈਕਨੀਕਸ ਨੂੰ ਮੈਂ ਫੋਲੋ ਕਰਿਆ ਸੀ 2025 ਦੇ ਸ਼ੁਰੂ ਵੇਲੇ ਤੇ ਐਂਡ ਤੱਕ ਵੀ ਇਹਨਾਂ ਚੀਜ਼ਾਂ ਨੇ ਮੈਨੂੰ ਬਹੁਤ ਸੋਹਣੇ ਰਿਜ਼ਲਟ ਦਿੱਤੇ। ਪਰ ਹੁਣ ਵੀ ਚੀਜ਼ਾਂ ਨੂੰ ਮੈਂ ਕੰਟੀਨਿਊ ਕਰਦਾ ਆਪਣੀ ਜ਼ਿੰਦਗੀ ਦੇ ਵਿੱਚ। ਬੇਸ਼ੱਕ ਉਹ ਚੀਜ਼ਾਂ ਹੁਣ ਸਾਰੀਆਂ ਕਲੀਅਰ ਹੋ ਚੁੱਕੀਆਂ ਨੇ, ਪਰ ਫਿਰ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਕੰਟੀਨਿਊ ਰੱਖੂੰਗਾ। ਸੋ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਪ੍ਰੋਪਰ ਇਸ ਟੌਪਿਕ 'ਤੇ ਗੱਲ ਕਰਾਂਗੇ ਕਿ ਕਿਹੜੇ ਕਿਹੜੇ ਉਹ 5 ਸਟੈਪ ਸੀਗੇ ਜਿਨ੍ਹਾਂ ਨੂੰ ਮੈਂ ਫੋਲੋ ਕਰਿਆ, ਤੇ ਤੁਸੀਂ ਵੀ ਹੁਣ ਇਹਨਾਂ ਚੀਜ਼ਾਂ ਨੂੰ ਹੀ ਫੋਲੋ ਕਰਨਾ ਆ, ਕਿਉਂਕਿ ਡਾਊਟਸ ਤੁਹਾਡੇ ਸਾਰੇ ਅੱਜ ਕਲੀਅਰ ਹੋ ਜਾਣਗੇ। ਕਾਪੀ ਪੈਨ ਲੈ ਲਿਓ, ਕਾਪੀ ਪੈਨ ਦੇ ਉੱਤੇ ਜੋ ਮੈਂ Steps ਤੁਹਾਨੂੰ ਦੱਸੂੰਗਾ, ਕੁਝ ਐਕਸਰਸਾਈਜ਼ ਦੱਸੂੰਗਾ ਜਿਹੜੀਆਂ ਕਿ ਤੁਸੀਂ ਜ਼ਿੰਦਗੀ 'ਚ ਕਰਨੀਆਂ ਨੇ। ਸੋ ਸਾਰੀਆਂ ਐਕਸਰਸਾਈਜ਼ ਨੂੰ ਜੋ ਤੁਸੀਂ ਕਰੋਗੇ, ਤੁਹਾਨੂੰ ਰਿਜ਼ਲਟ ਇੱਕ ਮਹੀਨੇ ਦੇ ਵਿੱਚ ਵਿੱਚ ਦਿਖਣ ਲੱਗ ਜਾਣਗੇ, ਪੋਜ਼ੀਟਿਵ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦੇ। ਹੁਣ ਸਭ ਤੋਂ ਪਹਿਲਾ Steps ਕੀ ਆ, ਆਪਾਂ ਉਹ ਜਾਣਦੇ ਹਾਂ, ਤੇ ਕਾਪੀ ਪੈਨ ਦੇ ਉੱਤੇ ਚੀਜ਼ਾਂ ਨੂੰ ਨੋਟ ਕਰ ਲਿਓ ਜਾਂ ਫਿਰ ਵੀਡੀਓ ਨੂੰ ਸੇਵ ਕਰ ਲਿਓ, ਤੁਸੀਂ ਬਾਰ-ਬਾਰ ਵੀ ਦੇਖ ਸਕਦੇ ਹੋ। ਸਭ ਤੋਂ ਪਹਿਲਾ Steps ਕੀ ਸੀਗਾ? ਸਭ ਤੋਂ ਪਹਿਲਾ Steps ਇਹ ਸੀਗਾ ਕਿ ਤੁਹਾਨੂੰ ਆਪਣੀ ਪ੍ਰੋਪਰ ਅਮਾਊਂਟ ਬਾਰੇ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਅਮਾਊਂਟ ਕਿੰਨੀ ਆ। ਆਪਣੇ ਵਿੱਚ ਬਹੁਤ ਸਾਰੇ ਭੈਣ ਭਰਾਵਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਹੁੰਦਾ ਕਿ ਆਪਾਂ ਸੋਚਦੇ ਹਾਂ ਕਿ ਮੇਰੇ 'ਤੇ 2-3 ਲੱਖ ਰੁਪਈਆ ਕਰਜ਼ਾ ਵਾ। ਆਪਾਂ ਅਕਸਰ ਹੀ ਕਹਿ ਦਿੰਦੇ ਹਾਂ ਨਾ ਕਿ ਮੇਰੇ 'ਤੇ ਯਾਰ 10-15 ਲੱਖ ਰੁਪਈਆ ਕਰਜ਼ਾ ਵਾ, 10, 15, 12, 13, ਇੱਕ ਅਮਾਊਂਟ ਨਹੀਂ ਪਤਾ ਹੁੰਦੀ ਆਪਾਂ ਨੂੰ। ਸਭ ਤੋਂ ਪਹਿਲਾਂ ਕਾਪੀ ਦੇ ਉੱਤੇ ਤੁਸੀਂ ਇਹ ਚੀਜ਼ ਨੋਟ ਡਾਊਨ ਕਰੋ ਕਿ ਤੁਹਾਡਾ ਕਰਜ਼ਾ ਹੈ ਕਿੰਨਾ, 15 ਲੱਖ ਆ, 10 ਲੱਖ ਆ, 2 ਲੱਖ ਆ, 3 ਲੱਖ ਆ, ਕਿੰਨਾ ਵਾ ਨਾ, ਕਿੰਨਾ ਵਿਆਜ ਆ, ਕਿਹੜੀ ਬੈਂਕ ਤੋਂ ਲਿਆ, ਕਿਸੇ ਫਾਈਨਾਂਸਰ ਤੋਂ ਲਿਆ, ਗੋਲਡ ਲੋਨ ਆ, ਕੋਈ ਬੈਂਕ ਦੀ EMI ਆ, ਕੁਛ ਵੀ ਆ, ਉਹਨੂੰ ਹਰ ਇੱਕ ਚੀਜ਼ ਨੂੰ ਕਾਪੀ 'ਤੇ ਨੋਟ ਡਾਊਨ ਕਰ ਲਓ ਕਿ ਓਕੇ, ਮੇਰੀ ਅਮਾਊਂਟ ਇੰਨੀ ਆ, ਇੰਨਾ ਮੈਂ ਕਰਜ਼ਾ ਦੇਣਾ, ਇੰਨਾ ਉਹਦਾ ਵਿਆਜ ਆ, ਸਾਰਾ ਨੋਟ ਡਾਊਨ ਕਰ ਲਓ। ਉਹਦੇ ਲੱਖ ਕੁ ਰੁਪਈਆ ਵੱਧ ਹੀ ਜੋੜ ਲਓ ਮੇਰੇ ਹਿਸਾਬ ਨਾਲ, ਹੈ ਨਾ, ਕਿ ਇੰਨਾ ਟੋਟਲ ਬਣ ਗਿਆ। ਜੇ 13 ਤਾਂ 14 ਮੰਨ ਲਓ ਵੀ 14 ਹੋ ਗਿਆ ਨਾ, ਸਾਰਾ ਪ੍ਰੋਪਰ ਪਾ ਕੇ। ਸੋ ਉਹ ਚੀਜ਼ ਨੂੰ ਤੁਸੀਂ ਕਾਪੀ ਦੇ ਉੱਤੇ ਲਿਖ ਲੈਣਾ ਹੈ ਕਿ ਇੰਨੀ ਅਮਾਊਂਟ ਤੁਸੀਂ ਦੇਣੀ ਆ। ਹੁਣ ਉਸ ਤੋਂ ਨਾਲ ਕੀ ਹੁੰਦਾ ਕਿ ਦੇਖੋ, ਅਮਾਊਂਟ ਲਿਖਣ ਦੇ ਨਾਲ ਤੁਹਾਨੂੰ ਕਲੈਰਿਟੀ ਆਉਂਦੀ ਹੈ, ਕਿਉਂਕਿ ਕਲੈਰਿਟੀ Law of attraction ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ ਨਾ ਕਿ ਕੀ ਚੀਜ਼ ਆਪਾਂ ਮੰਗ ਰਹੇ ਹਾਂ, ਕਿੰਨੀ ਅਮਾਊਂਟ ਮੰਗ ਰਹੇ ਹਾਂ, ਕੀ ਸਿਸਟਮ ਆ, ਕਿੰਨੇ ਪੈਸੇ ਸੀਗੇ, ਸਾਰਾ ਕੁਛ ਆਪਾਂ ਨੂੰ ਕਲੈਰਿਟੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ।
ਹੁਣ ਇੱਥੇ ਸ਼ਬਦ ਬਹੁਤ ਜ਼ਿਆਦਾ ਵਰਕ ਕਰਦੇ ਆ ਆਪਣੀ ਐਨਰਜੀ ਦੇ ਵਿੱਚ ਨਾ। ਸ਼ਬਦ ਮਤਲਬ ਕਿ ਜਿਹੜੀਆਂ ਆਪਣੀ ਫੀਲਿੰਗਸ ਨੇ। ਹੁਣ ਮੰਨ ਲਓ ਐਗਜ਼ਾਮਪਲ ਦੇ ਲਈ ਮੈਂ ਤੁਹਾਨੂੰ ਕਹਿੰਦਾ ਕਿ ਜੇ ਤੁਸੀਂ ਕਹੋ ਕਿ ਮੈਂ 15 ਲੱਖ ਰੁਪਈਆ ਕਿਸੇ ਬੈਂਕ ਨੂੰ ਦੇਣਾ, ਮੈਂ ਆਪਣੀ ਗੱਲ ਹੀ ਕਰ ਲੈਂਦਾ ਕਿ ਮੇਰੇ 15 ਸੀਗਾ, 15 ਲੱਖ ਰੁਪਈਆ ਮੈਂ ਯਾਰ ਇੱਕ ਬੈਂਕ ਨੂੰ ਦੇਣਾ, ਇਹ ਬੋਲਣ ਦੇ ਨਾਲ ਜੇ ਲਿਖਣ ਦੇ ਨਾਲ ਮੇਰੀ ਐਨਰਜੀ ਕਿੱਦਾਂ ਦੀ ਫੀਲ ਹੋ ਰਹੀ ਆ ਮੈਨੂੰ ਪਤਾ ਕਿ ਤੁਹਾਨੂੰ ਵੀ ਪਤਾ ਲੱਗ ਜਾਣਾ ਕਿ ਜਦੋਂ ਤੁਸੀਂ ਇਸ ਲਾਈਨ ਨੂੰ ਲਿਖੋਗੇ ਤੁਹਾਡੀ ਐਨਰਜੀ ਨੈਗੇਟਿਵ ਫੀਲ ਹੋ ਰਹੀ ਆ ਕਿ ਯਾਰ ਮੈਂ ਪੈਸੇ ਤਾਂ ਹੈ ਨਹੀਂ ਗੇ ਦੇਣ ਵਾਸਤੇ, ਮੈਂ 15 ਲੱਖ ਰੁਪਈਆ ਬੈਂਕ ਨੂੰ ਕਰਜ਼ਾ ਦੇਣਾ ਨਾ, ਕਿੰਨਾ ਔਖਾ ਲੱਗਦਾ ਵਾ। ਹੁਣ ਜੇ ਤੁਸੀਂ ਇਹੀ ਲਾਈਨ ਨੂੰ, ਮਤਲਬ ਅਮਾਊਂਟ ਉਨੀ ਵੀ ਰਹਿਣੀ ਆ, ਜੇ ਤੁਸੀਂ ਹੁਣ ਇਸੇ ਸੈਂਟੈਂਸ ਨੂੰ ਇੱਦਾਂ ਲਿਖੋਗੇ ਕਿ ਮੈਂ 15 ਲੱਖ ਰੁਪਈਆ ਯਾਰ ਆਸ ਇਨਸਾਨ ਨੂੰ ਗਿਫਟ ਕਰਦਾ ਪਿਆ, ਅਮਾਊਂਟ 15 ਲੱਖ ਹੀ ਆ ਕਰਜ਼ੇ 'ਚ ਵੀ ਅਤੇ ਗਿਫਟ 'ਚ ਵੀ, ਬਟ ਦੇਣਾ ਤੁਸੀਂ ਕਰਜ਼ਾ ਵੀ ਆ, ਦੇਣਾ ਤੁਸੀਂ ਗਿਫਟ ਵੀ ਆ। ਬਟ ਕਰਜ਼ਾ ਦੇਣ ਲੱਗੇ ਆਪ ਨੂੰ ਨੈਗੇਟਿਵ ਫੀਲ ਹੁੰਦਾ ਕਿਉਂਕਿ ਉਹਦੇ ਵਿੱਚ ਸ਼ਬਦ ਹੀ ਇੱਦਾਂ ਦੇ ਨੇ ਜਿਹੜੇ ਕਿ ਤੁਹਾਨੂੰ ਨੈਗੇਟਿਵ ਫੀਲ ਕਰਦੇ ਨੇ, ਤੁਹਾਡੀ ਐਨਰਜੀ ਨੂੰ ਹਾਈ ਨਹੀਂ ਹੋਣ ਦਿੰਦੇ, ਹੈ ਨਾ। ਕਿ ਕਰਜ਼ਾ, ਜਦੋਂ ਕਰਜ਼ੇ ਬਾਰੇ ਸੋਚਦੇ ਹਾਂ ਤਾਂ ਬੜੀਆਂ ਦਿਮਾਗ 'ਚ ਟੈਨਸ਼ਨਾਂ ਆ ਜਾਂਦੀਆਂ ਨੇ, ਡਿਪਰੈਸ਼ਨ 'ਚ ਜਾਣ ਲੱਗ ਜਾਂਦੇ ਹਾਂ ਆਪਾਂ ਨੂੰ ਨਾ, ਕੁਛ ਖਾਣ ਨੂੰ ਜੀਅ ਨਹੀਂ ਕਰਦਾ, ਬੈਠਣ ਨੂੰ ਜੀਅ ਨਹੀਂ ਕਰਦਾ, ਲੋਕ ਤਾਂ ਕਈ ਜ਼ਿੰਦਗੀ ਜਿਉਣੀ ਛੱਡੀ ਜਾਂਦੇ ਆ। ਪਰ ਇਹ ਚੀਜ਼ਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਕਵਰ ਕਰਿਆ ਜਾ ਸਕਦਾ। ਤੁਸੀਂ ਸਭ ਤੋਂ ਪਹਿਲਾਂ ਤਾਂ ਬਸ ਇਹ ਲਿਖੋ ਕਿ ਤੁਸੀਂ ਇੱਕ ਸਪੈਸ਼ਲ ਇੱਦਾਂ ਦੇ ਇਨਸਾਨ ਦਾ ਨਾਮ ਸੋਚੋ ਜਿਹਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ। ਇਹਦੇ ਬਾਰੇ ਮੈਂ ਹੁਣ ਡਿਟੇਲ 'ਚ ਗੱਲ ਕਰੂੰਗਾ ਨਾ, ਵੀਡੀਓ ਥੋੜ੍ਹੀ ਜਿਹੀ ਲੰਮੀ ਬਣ ਜਾਊਗੀ, ਪਰ ਤੁਸੀਂ ਪਲੀਜ਼ ਧਿਆਨ ਨਾਲ ਦੇਖਿਓ, ਸਮਝਿਓ, ਜ਼ਿੰਦਗੀ 'ਚ ਅਪਲਾਈ ਕਰੋਗੇ, ਰਿਜ਼ਲਟ ਤੁਹਾਨੂੰ ਮਿਲਣਗੇ। ਕਿ ਤੁਸੀਂ ਇੱਕ ਸਪੈਸ਼ਲ ਇੱਦਾਂ ਦੇ ਇਨਸਾਨ ਦਾ ਨਾਮ ਸੋਚੋ ਕਿ ਜਿਹਨੂੰ ਤੁਸੀਂ ਜ਼ਿੰਦਗੀ ਦੇ ਵਿੱਚ ਵਾਕਈ ਗਿਫਟ ਦੇਣਾ ਚਾਹੁੰਦੇ ਹੋ। ਕੋਈ ਤੁਹਾਡਾ ਭੈਣ ਭਰਾ ਵੀ ਹੋ ਸਕਦਾ, ਕੋਈ ਤੁਹਾਡਾ ਫਰੈਂਡ ਸਰਕਲ 'ਚ ਵੀ ਹੋ ਸਕਦਾ, ਕੋਈ ਤੁਹਾਡਾ ਰਿਸ਼ਤੇਦਾਰ ਵੀ ਹੋ ਸਕਦਾ, ਕੋਈ ਮਦਰ ਫਾਦਰ, ਕੋਈ ਵੀ ਹੋ ਸਕਦਾ ਨਾ, ਜਿਹਨੂੰ ਤੁਸੀਂ ਜ਼ਿੰਦਗੀ 'ਚ ਵਾਕਈ ਗਿਫਟ ਦੇਣਾ ਚਾਹੁੰਦੇ ਹੋ। ਹੁਣ ਤੁਸੀਂ ਕਾਪੀ ਦੇ ਉੱਤੇ ਇਹ ਗੱਲ ਲਿਖੋ ਕਿ ਮੈਂ 15 ਲੱਖ ਰੁਪਈਆ ਮਿਸਟਰ ਡੈਸ਼, ਮਤਲਬ ਕਿ ਉਸ ਇਨਸਾਨ ਦਾ ਨਾਮ ਪਾ ਲਿਓ, ਹੈ ਨਾ, ਕਿ ਤੁਸੀਂ ਕਿਹਨੂੰ ਗਿਫਟ ਦੇਣਾ ਚਾਹੁੰਦੇ ਹੋ, ਕਿ ਮੈਂ 15 ਲੱਖ ਰੁਪਈਆ ਉਹਨੂੰ ਗਿਫਟ ਦੇ ਰਿਹਾ ਵਾਂ। ਇਸ ਸੈਂਟੈਂਸ ਨੂੰ ਤੁਸੀਂ ਘੱਟੋ ਘੱਟ 40 ਦਿਨ ਤੱਕ ਲਿਖਣਾ ਆ ਕਾਪੀ ਦੇ ਉੱਤੇ, ਦਿਨ 'ਚ 10 ਵਾਰੀ, ਕਿ ਧੰਨਵਾਦ ਪਰਮਾਤਮਾ, ਮੈਂ 15 ਲੱਖ ਰੁਪਈਆ ਇਸ ਬੰਦੇ ਨੂੰ ਦੇ ਦਿੱਤਾ ਵਾ ਗਿਫਟ। ਧੰਨਵਾਦ ਪਰਮਾਤਮਾ, ਮੈਂ ਇਸ ਇਨਸਾਨ ਨੂੰ 10 ਲੱਖ ਜਾਂ 15 ਲੱਖ ਰੁਪਈਆ, ਜਿੰਨੀ ਤੁਹਾਡੀ ਅਮਾਊਂਟ ਆ, ਕਿ ਇੰਨੀ ਅਮਾਊਂਟ ਦੇ ਰਿਹਾ ਵਾਂ, ਇੰਨੇ ਪੈਸੇ ਦੇਣ ਲਈ ਧੰਨਵਾਦ। ਜਦੋਂ ਤੁਸੀਂ ਇਸ ਲਾਈਨ ਨੂੰ ਬਾਰ-ਬਾਰ 40 ਦਿਨ ਤੱਕ ਹਰ ਰੋਜ਼ 10 ਵਾਰੀ ਲਿਖੋਗੇ, ਪੂਰੀ ਆਪਣੀ ਅਵਚੇਤਨ ਮਨ ਦੇ ਵਿੱਚ ਸੀਰੀਅਸ, ਪੂਰੀ ਇਮੋਸ਼ਨਲੀ ਉਸ ਲਾਈਫ ਨੂੰ ਫੀਲ ਕਰਕੇ ਕਿ ਯਾਰ ਜਦੋਂ ਤੁਸੀਂ 15 ਲੱਖ ਰੁਪਈਆ ਦੇ ਰਹੇ ਹੋ ਕਿਸੇ ਵੀ ਉਸ ਇਨਸਾਨ ਨੂੰ ਨਾ, ਤੁਹਾਨੂੰ ਕਿੰਨਾ ਪ੍ਰਾਊਡਲੀ ਫੀਲ ਹੋ ਰਿਹਾ ਵਾ। ਉਸ ਜ਼ਿੰਦਗੀ ਨੂੰ ਆਪਣੇ ਇੱਥੇ ਪੂਰਾ ਸੀਨ ਨੂੰ ਦੇਖ ਕੇ ਆਪਣੇ ਫਿਲਮ ਦੇ ਰੂਪ ਦੇ ਵਿੱਚ ਕਿ ਤੁਹਾਡੇ ਮੱਥੇ ਦੇ, ਤੁਹਾਡੇ ਅਵਚੇਤਨ ਮਨ ਦੇ ਵਿੱਚ ਉਹ ਚੀਜ਼ਾਂ ਚੱਲਣ ਕਿ ਤੁਸੀਂ ਉਸ ਨੂੰ ਲਿਖੋ, ਫੀਲਿੰਗਸ ਨੂੰ ਲਿਖੋ, ਲਿਖ ਕੇ ਉਹਨੂੰ ਮਹਿਸੂਸ ਕਰੋ ਅਤੇ ਉਹਨੂੰ ਲਿਖਣਾ ਸ਼ੁਰੂ ਕਰੋ ਨਾ ਕਿ Thank you ਮੈਂ ਤਾਂ ਕਹਿੰਦਾ ਕਿਉਂਕਿ thank you ਧਰਮ ਦਾ ਨਾਮ ਤੁਸੀਂ ਕਿਸੇ ਦਾ ਵੀ ਪਾ ਸਕਦੇ ਹੋ, ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਹੋ ਨਾ, ਪਰਮਾਤਮਾ ਨੂੰ ਮੰਨਦੇ ਹੋ, ਚਾਹੇ ਯੂਨੀਵਰਸ ਲਿਖ ਲਓ ਕਿ thank you universe, ਮੈਨੂੰ ਇੰਨੇ ਪੈਸੇ ਦੇਣ ਲਈ, ਇੰਨੇ ਪੈਸੇ ਮੈਂ ਆਪਣੇ ਆਹ ਬੰਦੇ ਨੂੰ ਜਿਹਦਾ ਤੁਹਾਡਾ ਨਾਮ ਆ ਕਿ ਉਹਨੂੰ ਮੈਂ ਗਿਫਟ ਕਰ ਦਿੱਤੇ ਨੇ, ਡਨ ਕਰ ਦਿੱਤੇ ਨੇ। ਹੁਣ ਦਿੱਤੇ ਮੰਨਣੇ ਨੇ, ਇਹ ਨਹੀਂ ਕਹਿਣਾ ਕਿ ਮੈਂ ਦੇਣੇ ਨੇ ਜਾਂ ਦਊਂਗਾ, ਪ੍ਰੈਜ਼ੈਂਟ ਨਹੀਂ, ਪ੍ਰੈਜ਼ੈਂਟ 'ਚ ਕਹਿਣੀ ਹੈ ਗੱਲ, ਸੌਰੀ, ਕਿ ਕਦੇ ਫਿਊਚਰ ਜਾਂ ਪਾਸਟ ਦੀ ਗੱਲ ਨਹੀਂ ਕਰਨੀ ਕਿ ਦਊਂਗਾ ਜਾਂ ਦੇਣੇ ਆ, ਨਹੀਂ, ਦੇ ਦਿੱਤੇ ਨੇ। ਇਸ ਲਾਈਨ ਨੂੰ ਤੁਸੀਂ ਘੱਟੋ ਘੱਟ 40 ਦਿਨ ਤੱਕ ਦਿਨੇ ਹਰ ਰੋਜ਼ 10 ਵਾਰੀ ਕਾਪੀ 'ਤੇ ਲਿਖਣਾ ਆ ਅਤੇ ਹਰ ਰੋਜ਼ ਘੱਟੋ ਘੱਟ 10 ਤੋਂ 15 ਮਿੰਟ ਤੁਸੀਂ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਆਪਣੀ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਇਹ ਲਾਈਨ ਸੇਮ ਬੋਲਣੀ ਆ। ਬੋਲੋਗੇ ਨਾ? ਇਹੀ ਮੈਂ ਬੋਲਦਾ ਸੀ। ਹਰ ਰੋਜ਼ ਸ਼ੀਸ਼ੇ ਦੇ ਮੂਹਰੇ ਖੜ੍ਹਾ ਹੋ ਜਾਣਾ, ਆਪਦੇ ਆਪ ਨੂੰ ਆਪਣੀਆਂ ਅੱਖਾਂ 'ਚ ਅੱਖਾਂ ਪਾ ਕੇ, ਕਿਉਂਕਿ ਜਦੋਂ ਤੱਕ ਆਪਾਂ ਅੱਖਾਂ ਨਹੀਂ ਪਾ ਸਕਦੇ ਐਨਰਜੀ ਹਾਈ ਨਹੀਂ ਹੁੰਦੀ, ਲੋ ਐਨਰਜੀ ਆ। ਜਿਹੜਾ ਬੰਦਾ ਆਪਣੀ ਅੱਖ 'ਚ ਅੱਖ ਨਹੀਂ ਪਾ ਸਕਦਾ, ਉਹ ਕਿਸੇ ਦੇ ਅੱਖਾਂ 'ਚ ਅੱਖਾਂ ਪਾ ਕੇ ਕੀ ਗੱਲ ਕਰੂਗਾ, ਕੀ ਪਰਮਾਤਮਾ ਤੋਂ ਮੰਗੂਗਾ ਨਾ। ਸੋ ਅੱਖਾਂ 'ਚ ਅੱਖਾਂ ਪਾ ਕੇ ਸ਼ੀਸ਼ੇ ਮੂਹਰੇ ਖੜ੍ਹ ਕੇ 108 ਵਾਰੀ, ਘੱਟੋ ਘੱਟ 108-9 ਵਾਰੀ ਤਾਂ ਬੋਲਣਾ ਹੀ ਬੋਲਣਾ ਇਸ ਲਾਈਨ ਨੂੰ ਕਿ ਧੰਨਵਾਦ ਪਰਮਾਤਮਾ, ਮੈਂ ਇਸ ਇਨਸਾਨ ਨੂੰ ਜਿਹਦਾ ਤੁਸੀਂ ਨਾਮ ਲਿਖਿਆ ਕਿ ਉਸ ਇਨਸਾਨ ਨੂੰ ਮੈਂ 15 ਲੱਖ ਰੁਪਈਆ ਗਿਫਟ ਕਰ ਦਿੱਤਾ, ਇੰਨੇ ਪੈਸੇ ਮੈਨੂੰ ਦੇਣ ਲਈ ਤੇਰਾ ਧੰਨਵਾਦ, ਤੇਰਾ ਧੰਨਵਾਦ। ਇਸ ਲਾਈਨ ਨੂੰ 108 ਵਾਰੀ ਘੱਟੋ ਘੱਟ ਬੋਲਣਾ ਆ ਅਤੇ 10 ਮਿੰਟ ਤੱਕ ਇਸ ਗੱਲ ਨੂੰ ਰਿਪੀਟ ਕਰਨਾ ਆ। ਹਰ ਰੋਜ਼ ਆਪਣੀ ਇਹ ਜ਼ਿੰਦਗੀ 'ਚ ਰੂਟੀਨ ਬਣਾ ਲਓ। ਗੱਲਾਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਅਜੀਬ ਲੱਗ ਸਕਦੀਆਂ ਨੇ, ਪਰ law of attraction, ਮੈਨੀਫੈਸਟੇਸ਼ਨਸ ਇਹਨਾਂ ਦੇ ਰੂਲਸ ਨੇ। ਸਾਰੀ ਇਹ ਜਿਹੜੀ ਗੇਮ ਆ ਤੁਹਾਡੀ ਐਨਰਜੀ ਨਾਲ ਖੜ੍ਹੀ ਆ। ਕਰਕੇ ਦੇਖਣ 'ਚ ਕੀ ਜਾਂਦਾ? ਤੁਸੀਂ ਹੁਣ ਤੱਕ ਕਿੰਨੇ ਹੱਥ ਪੱਲੇ ਮਾਰੇ ਨੇ? ਆਪਾਂ 100 ਜਗ੍ਹਾ ਹੱਥ ਪੱਲੇ ਮਾਰਦੇ ਹਾਂ ਕਿ ਆਪਾਂ ਇੱਦਾਂ ਇੱਦਾਂ ਕਰਜ਼ਾ ਲਹਿ ਜਾਵੇ, ਪਰ ਨਹੀਂ ਉਤਰਦਾ। ਪਰ ਜੇ ਕੁਛ ਟੈਕਨੀਕ ਨੂੰ ਅਪਲਾਈ ਕਰਕੇ ਹੁੰਦਾ ਆ ਤਾਂ ਯਾਰ ਕਰਕੇ ਦੇਖਣ 'ਚ ਕੀ ਜਾਂਦਾ? ਜਾਂ ਤੁਹਾਨੂੰ ਮੈਂ ਗਰੰਟੀ ਲੈਂਦਾ ਇਸ ਚੀਜ਼ ਦੀ, ਇਹ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਆ, ਮੇਰਾ ਪਰਸਨਲ ਅਨੁਭਵ ਆ। ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਕਿਸੇ ਨੇ ਦੱਸਿਆ ਸੀ ਜਾਂ ਮੈਂ ਇੱਦਾਂ ਹੀ ਆ ਕੇ ਵੀਡੀਓ ਬਣਾ ਕੇ ਚਲਿਆ ਗਿਆ। ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਆ ਕਿ ਇਹ ਚੀਜ਼ਾਂ ਵਰਕ ਕਰਦੀਆਂ ਨੇ, law of attraction, manifestations work ਕਰਦੀਆਂ ਨੇ, ਪਰ ਤੁਹਾਨੂੰ ਵਿਸ਼ਵਾਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਪਹਿਲਾ ਸਟੈਪ ਇਹ ਸੀਗਾ ਕਿ ਤੁਸੀਂ ਉਹ ਚੀਜ਼ਾਂ ਨੂੰ ਨੋਟ ਡਾਊਨ ਕਰ ਲਓ, ਸ਼ੀਸ਼ੇ ਮੂਹਰੇ ਖੜ੍ਹ ਕੇ 108 ਵਾਰੀ ਉਸ ਲਾਈਨ ਨੂੰ ਬੋਲੋ, ਦਿਨ 'ਚ 10 ਵਾਰੀ ਉਹ ਚੀਜ਼ਾਂ ਨੂੰ ਨੋਟ ਡਾਊਨ ਕਰਨਾ, ਪੂਰੀ ਫੀਲਿੰਗਸ ਨਾਲ ਲਿਖਣਾ, ਵਿਜ਼ੂਅਲਾਈਜ਼ ਕਰਨਾ ਕਿ ਤੁਸੀਂ ਉਸ ਬੰਦੇ ਨੂੰ ਉਹ ਅਮਾਊਂਟ ਦੇ ਰਹੇ ਹੋ ਅਤੇ ਉਹ ਸੀਨ ਨੂੰ ਆਪਣੇ ਦਿਮਾਗ ਦੇ ਵਿੱਚ ਦੇਖਣਾ ਆ ਕਿ ਜਦੋਂ ਤੁਸੀਂ ਪੈਸੇ ਦਓਗੇ ਉਹ ਕਿੱਦਾਂ ਦਾ ਫੀਲ ਹੁੰਦਾ ਤੁਹਾਨੂੰ, ਹੈ ਨਾ। ਸੋ ਚੀਜ਼ਾਂ ਨੂੰ ਤੁਸੀਂ ਲਿਖਣਾ, ਨੋਟ ਡਾਊਨ ਕਰਨਾ, ਫੀਲਿੰਗ ਨੂੰ ਲਿਖਣਾ, 108 ਵਾਰੀ ਉਹ ਲਾਈਨ ਨੂੰ ਬੋਲਣਾ ਆ। ਸੋ ਇਹ ਹੋ ਗਈਆਂ ਦੋ ਐਕਸਰਸਾਈਜ਼ਾਂ। ਤੀਸਰੀ ਐਕਸਰਸਾਈਜ਼ ਕੀ ਆ ਕਿ ਤੁਸੀਂ ਦਿਨ ਦੇ ਵਿੱਚ ਕੋਈ ਵੀ ਨੋਟ ਖਰਚ ਰਹੇ ਹੋ, 10 ਰੁਪਏ, 20 ਰੁਪਈਏ, 30 ਰੁਪਈਏ, 50, 100 ਆਪਾਂ ਡੇਲੀ ਰੂਟੀਨ ਦੇ ਵਿੱਚ ਪੈਸੇ ਅਕਸਰ ਹੀ ਖਰਚਦੇ ਹਾਂ। ਕੋਈ ਗਰੋਸਰੀ ਲੈਣੀ ਆ, ਕੋਈ ਚਾਹ ਪੀਣੀ ਆ, ਕੋਈ ਕੁਛ ਵੀ ਲੈਣਾ ਹੈ ਨਾ। ਜਦੋਂ ਵੀ ਆਪਾਂ ਕਦੇ ਪੈਸੇ ਖਰਚਦੇ ਹਾਂ, ਆਪਾਂ ਉਹਨੂੰ ਨੈਗੇਟਿਵ ਫੀਲ ਕਰਕੇ ਪੈਸੇ ਖਰਚਦੇ ਹਾਂ, ਕਿਉਂਕਿ ਆਪਣੀ ਇਨਕਮ ਸੋਰਸ ਹੀ ਇੰਨਾ ਕੁ ਜ਼ਿਆਦਾ ਲਾਈਟ ਜਿਹਾ ਹੁੰਦਾ ਕਿ ਆਪਾਂ ਨੂੰ ਲੱਗਦਾ ਕਿ ਯਾਰ ਆਹ ਫਜ਼ੂਲ ਦੇ ਪੈਸੇ ਲੱਗ ਗਏ ਆਪਣੇ, ਯਾਰ ਜੇ ਆਹ ਪੈਸੇ ਲੱਗਣ ਤੋਂ ਮੈਂ ਬਚ ਜਾਂਦਾ ਤਾਂ ਸ਼ਾਇਦ ਕਿੰਨਾ ਵਧੀਆ ਹੁੰਦਾ, ਹੈ ਨਾ। ਸੋ ਉਹ ਚੀਜ਼ਾਂ ਨੂੰ ਤੁਸੀਂ ਕਰਨਾ ਕੰਟਰੋਲ 'ਚ ਕਰਨਾ ਬੰਦ ਕਰ ਦਿਓ। ਜਦੋਂ ਵੀ ਤੁਸੀਂ ਪੈਸੇ ਖਰਚਣੇ ਆ ਆਪਣੀ ਜ਼ਿੰਦਗੀ ਵਿੱਚ 10 ਰੁਪਏ, 20 ਰੁਪਏ, ਉਹਨੂੰ ਤੁਸੀਂ ਨੋਟ ਨੂੰ ਨਾ ਤੁਸੀਂ ਹੱਥ ਦੇ ਵਿੱਚ ਫੜ ਲੈਣਾ। ਮੰਨ ਲਓ ਆਹ ਨੋਟ ਨੂੰ ਤੁਸੀਂ ਹੱਥ ਦੇ ਵਿੱਚ ਫੜ ਲਿਆ ਇੱਦਾਂ, ਪੂਰੀ ਐਨਰਜੀ ਦੇਣੀ ਹੈ, ਐਨਰਜੀ ਦੇਣੀ ਹੈ ਕਿ ਧੰਨਵਾਦ ਪਰਮਾਤਮਾ ਇੰਨੇ ਪੈਸੇ ਮੈਨੂੰ ਦੇਣ ਲਈ, ਇਸ ਪੈਸੇ ਨਾਲ ਮੈਂ ਆਪਣੀਆਂ ਜ਼ਰੂਰਤ ਵਾਲੀਆਂ ਚੀਜ਼ਾਂ ਨੂੰ ਖਰੀਦ ਪਾ ਰਿਹਾ, ਇੰਨੇ ਪੈਸੇ ਦੇਣ ਲਈ ਤੁਹਾਡਾ ਧੰਨਵਾਦ। ਇਹ ਤੀਸਰੀ ਐਕਸਰਸਾਈਜ਼ ਹੈ ਨਾ ਜਿਹੜੀ ਤੁਸੀਂ ਇਹਨੂੰ ਤੁਸੀਂ ਆਪਣੀ ਹੱਥ ਦੇ ਵਿੱਚ ਕਿਸੇ ਵੀ ਪੈਸੇ ਨੂੰ ਕੋਸ਼ਿਸ਼ ਇਹ ਕਰਨੀ ਹੈ ਕਿ ਜਿਹੜੇ ਉਹ ਪੈਸੇ ਨੂੰ ਤੁਸੀਂ ਲਿਓ ਕਿ ਜਿਹੜੇ ਤੁਹਾਡੇ ਕੋਲੇ ਆਫਲਾਈਨ ਹੋਣ, ਮਤਲਬ ਕਿ ਕੈਸ਼ ਪੈਸੇ ਹੋਣ ਤੁਹਾਡੇ ਕੋਲੇ, ਕਿ ਉਹਨਾਂ ਪੈਸਿਆਂ, ਕਿਉਂਕਿ ਆਪਾਂ ਕੈਸ਼ ਨਾਲ ਜ਼ਿਆਦਾ ਇਮੋਸ਼ਨਲੀ ਅਟੈਚ ਹੁੰਦੇ ਹਾਂ। ਔਨਲਾਈਨ ਚਾਹੇ ਆਪਣੇ ਖਾਤੇ 'ਚ ਲੱਖ 2 ਲੱਖ ਪਏ ਹੋਣ, ਪਰ ਆਪਾਂ ਨੂੰ ਉਨਾ ਸਕੂਨ ਨਹੀਂ ਦਿੰਦੇ, ਹੈ ਨਾ, ਜਿੰਨਾ ਸਕੂਨ ਆਪਾਂ ਨੂੰ ਕੈਸ਼ ਮਨੀ ਦਿੰਦੀ ਆ। ਕਿ ਜਦੋਂ ਤੁਹਾਡੇ ਹੱਥ 'ਚ ਪੈਸਿਆਂ ਦੀ ਗੁੱਟੀ ਹੋਵੇ, ਤੁਸੀਂ ਉਹਨੂੰ ਕਿੰਨਾ ਫੀਲ ਬੈਟਰ ਕਰਦੇ ਹੋ। ਮੈਨੂੰ ਲੱਗਦਾ ਵੀ ਮੈਂ ਤਾਂ ਬਹੁਤ ਬੈਟਰ ਕਰਦਾ ਕਿ ਜੇ ਮੇਰੇ ਕੋਲ ਕੈਸ਼ ਪੈਸੇ ਹੋਣ ਤਾਂ ਬੈਂਕ ਨਾਲੋਂ ਮੈਂ ਜ਼ਿਆਦਾ ਫੀਲਿੰਗਸ ਜਾਂ ਐਨਰਜੀ ਫੀਲ ਕਰਨ ਲਈ ਮੈਂ ਕੈਸ਼ ਮਨੀ ਨੂੰ ਜ਼ਿਆਦਾ ਪ੍ਰੈਫਰ ਕਰਦਾ। ਤੁਸੀਂ ਹਰ ਰੋਜ਼ ਘੱਟੋ ਘੱਟ 3 ਪੇਮੈਂਟਾਂ ਜਦੋਂ ਕਿਸੇ ਨੂੰ ਵੀ ਕਰਨੀਆਂ ਨੇ, ਉਸ ਪੈਸੇ ਨੂੰ ਹੱਥ ਵਿੱਚ ਫੜ ਲਵੋ। ਹੱਥ 'ਚ ਫੜ ਕੇ ਤੁਸੀਂ ਪੈਸੇ ਨੂੰ ਫੁੱਲ ਐਨਰਜੀ ਦੇਣੀ ਆ ਅਤੇ ਇਹ ਫੀਲ ਕਰਨਾ ਆਪਣੇ ਮਨ ਦੇ ਵਿੱਚ ਕਿ ਧੰਨਵਾਦ ਪਰਮਾਤਮਾ ਮੈਨੂੰ ਇੰਨੇ ਪੈਸੇ ਦੇਣ ਲਈ, ਇਹ ਪੈਸੇ ਮੈਂ ਖੁਸ਼ੀ-ਖੁਸ਼ੀ ਦੇ ਰਿਹਾ ਹਾਂ ਅਤੇ ਇੰਨੇ ਪੈਸੇ ਤੁਹਾਡਾ ਮੈਨੂੰ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ। ਇਹ ਹੋ ਗਈ ਤੀਸਰੀ ਕਿ ਤੁਸੀਂ ਇੱਦਾਂ ਹਰ ਰੋਜ਼ ਜਦੋਂ 3 ਟ੍ਰਾਂਜੈਕਸ਼ਨਸ ਤੁਸੀਂ ਔਨਲਾਈਨ ਵੀ ਕਰ ਸਕਦੇ ਹੋ। ਜਦੋਂ ਤੁਸੀਂ ਔਨਲਾਈਨ ਕਰਨਾ, ਪੇਟੀਐਮ, ਗੂਗਲ ਪੇ ਜੋ ਵੀ ਕਰਨਾ ਹੈ, ਤੁਸੀਂ ਆਪਣਾ OTP ਭਰਨ ਤੋਂ ਪਹਿਲਾਂ ਤੁਸੀਂ ਉਸ ਨੂੰ, ਕਿਉਂਕਿ ਸਾਰੀ ਗੱਲ ਤਾਂ ਐਨਰਜੀ ਦੀ ਹੈ ਨਾ, ਤੁਸੀਂ ਉਹਨੂੰ ਵੀ ਫੀਲ ਕਰ ਸਕਦੇ ਹੋ। ਪਰ ਜੇ ਕੈਸ਼ ਕਰੋਗੇ ਤਾਂ ਜ਼ਿਆਦਾ ਵਧੀਆ ਨਾ। ਕੈਸ਼ ਕਰੋਗੇ ਤਾਂ ਕੋਈ ਵੀ ਪੈਸਾ ਤੁਸੀਂ ਦਿਓਗੇ, ਖਰਚ ਕਰੋਗੇ ਤਾਂ ਉਹਨੂੰ ਐਨਰਜੀ ਦੇ ਕੇ ਹੀ ਖਰਚ ਕਰਨਾ ਆ। ਨੈਗੇਟਿਵ ਐਨਰਜੀ ਦੇ ਨਾਲ ਪੈਸੇ ਨੂੰ ਖਰਚ ਨਹੀਂ ਕਰਨਾ ਕਿ ਹਾਏ ਪੈਸੇ ਚਲੇ ਗਏ ਯਾਰ, ਬੜੇ ਔਖੇ ਕਮਾਏ ਸੀਗੇ, ਇਹ ਨਹੀਂ ਕਹਿਣਾ ਗਾ। ਤੀਜੀ ਐਕਸਰਸਾਈਜ਼ ਇਹ ਹੈ, ਇਹ ਮੈਂ ਵੀ ਕਰਦਾ ਸੀਗਾ। ਇਹ ਸਾਰੀਆਂ ਛੋਟੀਆਂ ਛੋਟੀਆਂ ਐਕਸਰਸਾਈਜ਼ ਨੇ ਪਰ ਰਿਜ਼ਲਟ ਬਹੁਤ ਵੱਡੇ ਆ। ਤੀਸਰੀ ਅਤੇ ਚੌਥੀ ਐਕਸਰਸਾਈਜ਼ ਕੀ ਆ ਕਿ ਤੁਸੀਂ ਮੰਨ ਕੇ ਚੱਲੋ ਕਿ ਕੋਈ ਵੀ ਤੁਹਾਡੇ ਕੋਲੇ ਜਿਹੜਾ ਪੈਸਾ ਵਾ ਨਾ, ਮੰਨ ਲਓ ਕਿ ਆਪਣੇ ਕੋਲੇ ਤੁਹਾਡੇ ਕੋਲੇ ਕੋਈ 100 ਦੇ ਗੁੱਟੀ ਹੋਣੀ ਹੋਊਗੀ ਕੋਈ ਇੱਦਾਂ ਦੀ, ਜਾਂ ਕੋਈ 500 ਦੀ ਹੋ ਸਕਦੀ ਆ, ਅਤੇ ਤੁਸੀਂ ਨਾ ਉਹ ਪੈਸੇ ਨੂੰ ਆਪਣੇ ਹੱਥ ਦੇ ਵਿੱਚ ਗਿਣਨਾ ਆ। 100-100 ਦੀ ਗੁੱਟੀ ਲੈ ਲਓ, 500 200-200 ਦੀ ਲੈ ਲਓ, ਮਤਲਬ ਇੰਨੇ ਕੁ ਨੋਟ ਲੈ ਲਓ, 15-20 ਨੋਟ ਘੱਟੋ ਘੱਟ ਤੁਹਾਡੇ ਕੋਲ ਹੋਣੇ ਚਾਹੀਦੇ ਨੇ। ਉਹ ਨੋਟਸ ਨੂੰ ਤੁਸੀਂ ਕੀ ਕਰਨਾ ਆ ਕਿ ਵਾਰ-ਵਾਰ ਉਹਨਾਂ ਨੋਟਾਂ ਨੂੰ ਗਿਣਨਾ ਆ ਐਨਰਜੀ ਦੇ ਨਾਲ। ਗਿਣਨਾ ਮਤਲਬ ਇੱਦਾਂ ਨਹੀਂ ਕਿ 1 2 3 4 5 ਜਾਂ 100 200 300 400 500 ਇੱਦਾਂ ਨਹੀਂ ਲਿਖਣਾ, ਨਾ ਗਿਣਨਾ, ਸੋਰੀ, ਲਿਖਣ ਦੀ ਲੋੜ ਨਹੀਂ ਹੈਗੀ ਇਹਨੂੰ ਇਕੱਲਾ ਤੁਸੀਂ ਫੀਲ ਕਰਨਾ ਆ। ਅਮਾਊਂਟ ਨੂੰ ਤੁਸੀਂ ਮੰਨ ਲਓ ਕਿ 200-200 ਦੇ ਨੋਟ ਲੈ ਲਓ, 10-15 ਨੋਟ ਲੈ ਲਓ ਨਾ, ਉਹਨਾਂ ਨੂੰ ਬਾਰ-ਬਾਰ ਤੁਸੀਂ ਸ਼ੇਕ ਕਰਨਾ। ਸ਼ੇਕ ਸਮਝਦੇ ਮਤਲਬ ਕੀ ਕਹਿ ਰਿਹਾ ਮੈਂ? ਸ਼ੇਕ ਦਾ ਮਤਲਬ ਇਹ ਹੈ ਕਿ ਮੰਨ ਲਓ ਕਿ ਉਹਨੂੰ ਐਂ ਦਾ ਦੇਖ ਫੜਿਆ, ਉਹਨੂੰ ਦੋਨੇ ਪਾਸਿਓਂ ਵੇਖਿਆ, ਫਿਰ ਉਹਨੂੰ ਪਿੱਛੇ ਰੱਖ ਲਿਆ, ਫਿਰ ਦੂਆ ਨੋਟ ਚੱਕ ਲਿਆ, ਉਹਨੂੰ ਮਤਲਬ ਹੌਲੀ ਹੌਲੀ ਇੱਦਾਂ ਸ਼ੇਕਿੰਗ ਗਿਣੀ ਗਿਣੀ ਚੱਲੋ, ਗਿਣੀ ਚੱਲੋ, ਨਾਲ ਦੀ ਨਾਲ ਮਹਿਸੂਸ ਕਰੀ ਚੱਲੋ ਕਿ ਮਨ ਦੇ ਵਿੱਚ ਇਹ ਗੱਲ ਕਹਿਣੀ ਹੈ ਕਿ ਧੰਨਵਾਦ ਪਰਮਾਤਮਾ, ਬਹੁਤ ਪੈਸਾ ਮੈਨੂੰ ਦਿੱਤਾ ਤੁਸੀਂ, ਇੰਨਾ ਪੈਸਾ ਦੇਣ ਲਈ ਤੁਹਾਡਾ ਧੰਨਵਾਦ, ਧੰਨਵਾਦ। ਇਸ ਚੀਜ਼ ਨੂੰ ਘੱਟੋ ਘੱਟ ਦਿਨ 'ਚ 2-3 ਵਾਰੀ ਕਰੋ, ਘੱਟੋ ਘੱਟ 5-5 ਮਿੰਟ। ਇਹ ਚੀਜ਼ਾਂ ਤੁਹਾਨੂੰ ਵੈਸੇ ਥੋੜ੍ਹੀਆਂ ਜਿਹੀਆਂ ਓਪਰੀਆਂ ਲੱਗਣਗੀਆਂ, ਪਰ ਇਹ ਸੱਚ ਆ। ਮੇਰੀ ਜ਼ਿੰਦਗੀ 'ਚ ਵੀ ਇੱਦਾਂ ਹੀ ਵਰਕ ਕਰੀਆਂ ਨੇ, ਕਿਉਂਕਿ ਜੇ ਤੁਸੀਂ ਮੇਰਾ ਪਰਸਨਲ ਐਕਸਪੀਰੀਅੰਸ ਪੁੱਛਦੇ ਹੋ ਤਾਂ ਮੈਂ ਇਹਨਾਂ ਸਾਰੀਆਂ ਐਕਸਰਸਾਈਜ਼ਾਂ ਨੂੰ ਅਪਲਾਈ ਕਰਿਆ ਸੀ, ਐਨਰਜੀ ਹਾਈ ਰੱਖੀ ਸੀ। ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਇੱਕ ਆਹ ਨੋਟ ਵੀ ਤੁਸੀਂ ਲੈ ਲੈਣਾ ਤੁਹਾਡੇ ਕੋਲੇ। ਇਸ ਨੋਟ ਦੇ ਉੱਤੇ ਕੀ ਲਿਖਿਆ ਹੋਇਆ, ਇਹ ਸ਼ਾਇਦ ਤੁਹਾਨੂੰ ਮੈਨੂੰ ਲੱਗਦਾ ਸਮਝ ਨਹੀਂ ਆਉਣਾ, ਕਿਉਂਕਿ ਇਹ ਨਾ ਥੋੜ੍ਹਾ ਜਿਹਾ ਜਦੋਂ ਸਕਰੀਨ ਕਰਕੇ ਸਕਰੀਨ ਪੁੱਠਾ ਆ। ਇਹ ਨੋਟ ਹੈਗਾ 500 ਦਾ, ਤੁਸੀਂ 200 ਦਾ, 100 ਦਾ ਵੀ ਲੈ ਸਕਦੇ ਹੋ, 50 ਦਾ ਵੀ ਲੈ ਸਕਦੇ ਹੋ। ਸੋ ਇਸ ਦੇ ਉੱਤੇ ਤੁਸੀਂ ਇੱਕ ਨਾ ਮੈਂ ਚਿੱਟ ਬਣਾ ਕੇ ਲਾਈ ਹੋਈ ਹੈ, ਇਹਦੇ 'ਤੇ ਕੀ ਲਿਖਿਆ ਹੋਇਆ ਗਾ, ਇਸ 'ਤੇ ਦੋਨੇ ਪਾਸੇ ਮੈਂ ਇਹ ਲਿਖਿਆ ਪ੍ਰਿੰਟ ਆਊਟ ਕਰਕੇ ਲਾਇਆ ਹੋਇਆ ਸੀਗਾ ਕਿ ਉਹ ਸਾਰੇ ਪੈਸੇ ਦੇਣ ਲਈ ਤੁਹਾਡਾ ਧੰਨਵਾਦ ਜੋ ਪੈਸੇ ਮੈਨੂੰ ਜ਼ਿੰਦਗੀ 'ਚ ਮਿਲੇ। ਜਾਂ ਤੁਸੀਂ ਇੱਦਾਂ ਵੀ ਲਿਖ ਸਕਦੇ ਹੋ ਕਿ ਉਹ ਸਾਰੇ ਪੈਸੇ ਦੇਣ ਲਈ ਤੁਹਾਡਾ ਧੰਨਵਾਦ ਜਿਹੜੀ ਮੇਰੀ ਜ਼ਿੰਦਗੀ 'ਚ ਮੈਨੂੰ ਕੰਮ ਆਏ, ਜ਼ਿੰਦਗੀ ਭਰ ਮੈਨੂੰ ਮਿਲੇ, ਜ਼ਿੰਦਗੀ ਭਰ ਮੈਨੂੰ ਕੰਮ ਆਏ। ਇਹ ਤੁਸੀਂ ਕੁਛ ਵੀ ਲਾਈਨਸ ਲਿਖ ਸਕਦੇ ਹੋ। ਮੈਂ ਦੇਖੋ ਹੁਣ 500 ਦੇ ਨੋਟ ਦੇ ਉੱਤੇ ਮੇਰਾ ਉਹ ਨੋਟ ਉਦੋਂ ਦਾ ਰੱਖਿਆ ਹੋਇਆ ਕਿ ਇਸ ਨੋਟ ਦੇ ਉੱਤੇ ਮੇਰਾ ਦੋਨੇ ਪਾਸੇ ਲਿਖਿਆ ਹੋਇਆ। ਇਸ ਨੋਟ ਨੂੰ ਤੁਸੀਂ ਕੀ ਕਰਨਾ, ਹਰ ਰੋਜ਼ ਘੱਟੋ ਘੱਟ 2-3 ਵਾਰੀ ਤੁਸੀਂ ਇਸ ਨੋਟ ਨੂੰ ਆਪਣੇ ਇੱਦਾਂ ਦੋਨੇ ਹੱਥਾਂ ਦੇ ਵਿੱਚ ਫੜ ਲਿਓ। ਹੱਥਾਂ ਦੇ ਵਿੱਚ ਫੜ ਕੇ ਤੁਸੀਂ ਇਸ ਨੋਟ ਨੂੰ ਘੱਟੋ ਘੱਟ ਇਹਨੂੰ ਪੂਰੀਆਂ ਆਪਣੀਆਂ ਮੂਮੈਂਟਸ ਨੂੰ ਯਾਦ ਕਰਨਾ ਜ਼ਿੰਦਗੀ ਦੇ ਵਿੱਚ ਜਦੋਂ ਵੀ ਤੁਹਾਡੇ ਕੋਲੇ ਪੈਸਾ ਆਇਆ, ਬਚਪਨ ਤੋਂ ਆਇਆ ਹੁਣ ਤੱਕ ਕਦੇ ਵੀ ਪੈਸਾ ਆਇਆ, ਚਾਹੇ ਨਹੀਂ ਖੜ੍ਹਿਆ, ਬਾਅਦ ਦੀਆਂ ਗੱਲਾਂ ਨੇ, ਪਰ ਪੈਸਾ ਆਇਆ ਨਾ, ਤੁਸੀਂ ਕੋਈ ਮੋਟਰਸਾਈਕਲ 'ਚ ਤੇਲ ਪਵਾਇਆ ਗੱਡੀ ਲਈ, ਕੋਈ ਮੋਬਾਇਲ ਰੀਚਾਰਜ ਕਰੇ, ਚਾਹੇ ਔਖੇ ਹੋ ਕੇ ਕਰਦੇ ਸੀ, ਪੈਸਾ ਤਾਂ ਆ ਰਿਹਾ ਸੀ ਨਾ। ਕੁਛ ਵੀ ਚੀਜ਼ ਖਾਧੀ ਚੀਜ਼ ਜ਼ਿੰਦਗੀ ਦੇ ਵਿੱਚ ਜਿੱਥੇ ਜਿੱਥੇ ਤੁਸੀਂ ਪੈਸਾ ਖਰਚਿਆ, ਉਹ ਮੂਮੈਂਟਸ ਨੂੰ ਯਾਦ ਕਰਨਾ। ਇਹ ਨੋਟ ਨੂੰ ਤੁਸੀਂ ਦੋਨੇ ਹੱਥਾਂ ਦੇ ਵਿੱਚ ਫੜ ਕੇ ਅੱਖਾਂ ਬੰਦ ਕਰਕੇ ਪੂਰਾ ਪ੍ਰਾਊਡਲੀ ਫੀਲ ਕਰਨਾ ਕਿ ਧੰਨਵਾਦ ਪਰਮਾਤਮਾ, ਮੈਂ ਉਸ ਟਾਈਮ 'ਤੇ ਪੈਸੇ ਖਰਚੇ ਸੀ, ਮੈਨੂੰ ਓਨੇ ਪੈਸੇ ਦੇਣ ਲਈ ਤੁਹਾਡਾ ਧੰਨਵਾਦ। ਜਦੋਂ ਤੁਸੀਂ ਇਸ ਪੈਸੇ ਨੂੰ ਹੱਥ ਵਿੱਚ ਫੜ ਕੇ ਫੀਲ ਕਰੋਗੇ ਨਾ, ਵਿਜ਼ੂਅਲਾਈਜ਼ ਕਰੋਗੇ, ਰਿਜ਼ਲਟ ਦੇਖਿਓ ਕਿੰਨੇ ਪੋਜ਼ੀਟਿਵ ਹੁੰਦੇ। ਇਹ ਚੌਥੀ ਐਕਸਰਸਾਈਜ਼ ਆ ਜਿਹੜੀ ਕਿ ਹਰ ਰੋਜ਼ ਤੁਸੀਂ ਕਰਨੀ ਆ। ਜਦੋਂ ਵੀ ਤੁਸੀਂ ਫ੍ਰੀ ਬਹਿੰਦੇ ਹੋ ਨਾ, ਇੰਸਟਾਗ੍ਰਾਮ 'ਤੇ ਰੀਲਾਂ ਨਾ ਦੇਖਣ ਲੱਗ ਜਾਇਆ ਕਰੋ ਕਿ ਬੈਠੇ ਰੀਲਾਂ ਦੇਖੀ ਜਾਂਦੇ ਹੋ ਕੋਈ ਬਸ। ਰੀਲਾਂ ਵੀ ਬਹੁਤ ਇਫੈਕਟ ਕਰਦੀਆਂ ਨੇ ਜਦੋਂ ਤੁਸੀਂ ਆਪਣੀਆਂ ਮਤਲਬ ਰੀਲਾਂ ਨਹੀਂ ਦੇਖਦੇ, ਡਿਪਰੈਸ਼ਨ ਵਾਲੀਆਂ ਸੈਡ ਸਟੇਟਸ ਲਾਉਂਦੇ ਹੋ, ਯਾਰ ਜ਼ਿੰਦਗੀ ਦੇ ਵਿੱਚ ਤੁਹਾਡੀ ਜ਼ਿੰਦਗੀ ਸੈਡ ਹੋ ਜਾਂਦੀ ਹੈ ਫਿਰ, ਹੈ ਨਾ। ਸੋ ਇਹ ਚੀਜ਼ਾਂ ਨੂੰ ਕੰਟਰੋਲ ਕਰਨਾ ਆਪਾਂ। ਇਹ ਤੁਸੀਂ ਮਨੀ ਨੂੰ ਇੱਦਾਂ ਕਰਕੇ ਤੁਸੀਂ ਆਪਣੀ ਗੱਡੀ 'ਚ, ਆਪਣੇ ਘਰ 'ਚ, ਜਿੱਥੇ ਵੀ ਤੁਸੀਂ ਫ੍ਰੀ ਬਹਿੰਦੇ ਹੋ, ਤੁਸੀਂ ਇਹ ਚੀਜ਼ ਨੂੰ ਆਪਦੇ ਕੋਲੇ ਰੱਖਣਾ ਹੈ। ਇਹ ਚੀਜ਼ ਨੂੰ ਤੁਸੀਂ ਡੇਲੀ ਘੱਟੋ ਘੱਟ 3-4 ਵਾਰੀ ਕਰਨਾ। ਮੈਂ ਜਦੋਂ ਵੀ ਫ੍ਰੀ ਹੁੰਦਾ ਸੀ, ਇਹਨੂੰ ਆਪਣੇ ਹੱਥ 'ਚ ਰੱਖ ਕੇ ਵਿਜ਼ੂਅਲਾਈਜ਼ ਕਰਦਾ ਸੀ ਉਹ ਸਾਰੇ ਪੈਸੇ ਨੂੰ ਕਿ ਉਹ ਜਿਹੜਾ ਵੀ ਪੈਸਾ ਮੇਰੇ ਕੋਲ ਜ਼ਿੰਦਗੀ ਭਰ ਆਇਆ, ਸ਼ੁਰੂ ਤੋਂ ਲੈ ਕੇ ਹੁਣ ਤੱਕ, ਜਦੋਂ ਦਾ ਮੇਰਾ ਜਨਮ ਹੋਇਆ ਨਾ, ਉਹ ਹਰ ਇੱਕ ਚੀਜ਼ ਜਦੋਂ ਮੇਰੇ ਕੋਲ ਆਈ ਆ ਅਤੇ ਉਹ ਚੀਜ਼ ਦਾ ਮੈਂ ਸ਼ੁਕਰਾਨਾ ਕਰਿਆ। ਇਹ ਨੋਟ ਦਾ ਮਤਲਬ ਇਹ ਬਣਦਾ ਕਿ ਜਦੋਂ ਤੁਸੀਂ ਹੱਥ 'ਚ ਪੈਸੇ ਨੂੰ ਫੜ ਕੇ ਇਹਨੂੰ ਐਨਰਜੀ ਨੂੰ ਹੀਲ ਕਰੋਗੇ ਨਾ, ਤਾਂ ਇਹਦੀਆਂ ਐਨਰਜੀ ਇੰਨੀ ਕੁ ਜ਼ਿਆਦਾ ਹਾਈ ਆ, ਉਹ ਮੂਵਮੈਂਟਸ ਨੂੰ ਤੁਸੀਂ thank you, thank you, ਧੰਨਵਾਦ, ਧੰਨਵਾਦ, ਸ਼ੁਕਰਾਨਾ, ਗ੍ਰੈਟੀਟਿਊਡ ਕਰਦੇ ਰਹੋਗੇ, ਜ਼ਿੰਦਗੀ 'ਚ ਪੈਸਾ ਮੁੜ ਮੁੜ ਕੇ ਬਹੁਤ ਆਉਂਦਾ। ਸੋ ਇਹ ਚੌਥੀ ਐਕਸਰਸਾਈਜ਼ ਸੀ। ਸੋ ਪੰਜਵੀਂ ਐਕਸਰਸਾਈਜ਼ ਕੀ ਆ ਕਿ ਤੁਸੀਂ ਇੱਕ ਆਪਣਾ ਚੈੱਕ ਲੈ ਲੈਣਾ। ਚੈੱਕ ਤੁਸੀਂ ਆਪਣੇ ਨਾਮ ਦਾ, ਅੱਜ ਕੱਲ੍ਹ ਕੀ ਆ ਕਿ ਬੈਂਕਾਂ ਦੇ ਵਿੱਚ ਚੈੱਕ ਵੀ ਜਿਹੜੇ ਆਪਣੀ ਜਿੱਥੇ ਆਪਣਾ ਅਕਾਊਂਟ ਹੁੰਦਾ, ਉਸ ਅਕਾਊਂਟ ਦੇ ਵਿੱਚ ਆਪਣਾ ਇੱਕ ਜਿਹੜਾ ਚੈੱਕ ਮਿਲਦਾ, ਚੈੱਕ ਦੇ ਉੱਤੇ ਆਪਣਾ ਨਾਮ ਲਿਖਿਆ ਹੁੰਦਾ, ਹੈ ਨਾ। ਤੁਸੀਂ ਆਪਣੇ ਨਾਮ ਦਾ ਇੱਕ ਚੈੱਕ ਲੈ ਲਿਓ। ਚੈੱਕ ਦੇ ਉੱਤੇ ਅਮਾਊਂਟ ਤੁਸੀਂ ਪਾ ਲਿਓ ਕਿ ਜਿੰਨੀ ਤੁਹਾਨੂੰ ਅਮਾਊਂਟ ਚਾਹੀਦੀ ਆ। ਕਰਜ਼ੇ ਜਿਹੜੇ ਤੁਸੀਂ ਮਤਲਬ ਕਰਜ਼ਾ ਆਪਾਂ ਚਲੋ ਕਰਜ਼ਾ ਹੁਣ ਤਾਂ ਆਪਾਂ ਗੱਲ ਕਰਦੇ ਹਾਂ ਸਮਝਾਉਣ ਦੇ ਵਾਸਤੇ, ਪਰ ਤੁਸੀਂ ਕਰਜ਼ੇ ਨੂੰ ਕਰਜ਼ਾ ਨਹੀਂ ਕਹਿਣਾ, ਤੁਸੀਂ ਗਿਫਟ ਕਹਿਣਾ ਕਿ ਮੈਂ ਗਿਫਟ ਕਰਨੇ ਆ ਪੈਸੇ। ਉਹ ਪੈਸੇ ਜਿਹੜੇ ਤੁਸੀਂ ਗਿਫਟ ਕਰਨੇ ਨੇ, ਉਹ ਪੈਸੇ ਨੂੰ ਤੁਸੀਂ ਉਸ ਚੈੱਕ ਦੇ ਉੱਤੇ ਲਿਖ ਲਿਓ, ਅਮਾਊਂਟ ਭਰ ਲਿਓ ਕਿ ਟੋਟਲ ਅਮਾਊਂਟ ਕਿੰਨੀ ਆ, ਲੱਖ ਖੰਡ ਵੱਧ ਹੀ ਭਰ ਲਿਓ, ਹੈ ਨਾ, ਕਿ ਆਹ ਪੈਸੇ ਨਾਲ ਮੇਰਾ ਸਰਨਾ, ਇੰਨੇ ਪੈਸੇ ਮੈਨੂੰ ਚਾਹੀਦੇ ਆ। ਉਹ ਕਿਉਂਕਿ ਚੈੱਕ ਕੀ ਆ, ਜਿਹੜੀ ਹੁਣ ਮੰਨ ਲਓ ਇਹ ਮਨੀ ਆ ਨਾ, ਇਹ ਹੈਗੀ ਆ, ਜਦੋਂ ਆਪਾਂ ਇਹਦਾ ਸ਼ੁਕਰਾਨਾ ਕਰਾਂਗੇ ਹੱਥ 'ਚ ਫੜ ਕੇ, ਇਹ ਆ ਜਾਂਦੀ ਆ ਆਪਣੀ ਪ੍ਰੈਜ਼ੈਂਟ ਮਨੀ ਕਿ ਜਿਹੜੀਆਂ ਆਪਾਂ ਖਰਚ ਕਰ ਰਹੇ ਹਾਂ ਜਾਂ ਖਰਚ ਕਰੀਆਂ ਨੇ, ਹੈ ਨਾ। ਸੋ ਇਹ ਉਹ ਮਨੀ ਲਈ ਧੰਨਵਾਦ ਕਰਨਾ ਕਿ ਜਿਹੜੀ ਉਹ ਚੈੱਕ ਵਾਲੀ ਮਨੀ ਆ, ਉਹ ਤੁਹਾਡੀ ਫਿਊਚਰ ਮਨੀ ਆ ਕਿ ਫਿਊਚਰ ਦੇ ਵਿੱਚ ਉਹ ਪੈਸਾ ਤੁਹਾਡੇ ਕੋਲੇ ਆਊਗਾ, ਹੈ ਨਾ। ਹੁਣ ਉਹ ਪੈਸਾ ਨੂੰ ਲੈਣ ਦੇ ਲਈ ਉਹਦਾ ਉਦੋਂ ਹੁਣ ਧੰਨਵਾਦ ਕਰਨਾ, ਹੁਣ ਉਹਦੇ ਲਈ ਕੀ ਆ, ਪਰਮਾਤਮਾ ਨੂੰ ਦੱਸਣਾ ਪੈਣਾ ਆਪਾਂ ਨੂੰ ਕਿ ਇਹ ਆਪਾਂ ਪੈਸਾ ਯੂਨੀਵਰਸ ਨੂੰ ਕਿ ਕਿੱਥੇ ਕਿੱਥੇ ਖਰਚਣਾ ਹੈ, ਹੈ ਨਾ। ਹੁਣ ਤੁਸੀਂ ਉਹ ਫਿਊਚਰ ਮਨੀ ਜਿਹੜੇ ਚੈੱਕ ਆ, ਉਹ ਫਿਊਚਰ ਮਨੀ ਆ, ਉਹਦੇ 'ਤੇ ਤੁਸੀਂ ਆਪਣੀ ਜਿਹੜੀ ਅਮਾਊਂਟ ਭਰਨ ਨੂੰ ਜਗ੍ਹਾ ਹੁੰਦੀ ਆ, ਤੁਸੀਂ ਉੱਥੇ ਅਮਾਊਂਟ ਲਿਖ ਲਓ ਕਿ ਤੁਹਾਨੂੰ ਅਮਾਊਂਟ ਟੋਟਲ ਕਿੰਨੀ ਚਾਹੀਦੀ ਆ ਤੁਹਾਡੀ, ਜਿੰਨੀ ਤੁਹਾਡੀ ਆਪਣੀ ਲੋੜ ਦੇ ਹਿਸਾਬ ਨਾਲ ਕਿ ਤੁਹਾਡਾ ਕਰਜ਼ਾ ਕਿੰਨਾ ਆ ਨਾ। ਸੋ ਮੇਰੀ 15 ਸੀਗੀ, ਮੈਂ 15 ਲਿਖਿਆ ਸੀਗਾ। ਤੁਸੀਂ ਜੇ ਤੁਹਾਡਾ 18, 20, 50 ਜਾਂ 10, 5, 3 ਜਿੰਨਾ ਵੀ ਹੈਗਾ ਤੁਸੀਂ ਉਹ ਲਿਖ ਸਕਦੇ ਹੋ, ਉਹਨੂੰ ਲਿਖ ਲੈਣਾ। ਲਿਖ ਕੇ ਉਹਦੇ ਉੱਤੇ ਤੁਸੀਂ ਆਪਦੀ ਅਮਾਊਂਟ ਲਿਖ ਲਈ। ਅਮਾਊਂਟ ਨੂੰ ਲਿਖਣ ਤੋਂ ਬਾਅਦ ਆਪਣੇ ਨਾਮ ਦਾ ਚੈੱਕ ਲੈ ਲਿਆ। ਉਹਦੇ ਬੈਕ ਸਾਈਡ ਦੇ ਉੱਤੇ ਜਿੱਥੇ ਖਾਲੀ ਜਗ੍ਹਾ ਹੁੰਦੀ ਆ, ਤੁਸੀਂ ਉੱਥੇ ਪ੍ਰੋਪਰ ਇੱਕ ਡਿਟੇਲ ਬਣਾਓ ਕਿ ਓਕੇ ਇਹ ਪੈਸੇ ਜਿਹੜੇ ਤੁਹਾਡੇ ਕੋਲ ਆਉਣਗੇ, ਇਹ ਪੈਸੇ ਦਾ ਤੁਸੀਂ ਕੀ ਕੀ ਕਰੋਗੇ, ਕੀ ਕੀ ਖਰਚਾ ਕਰੋਗੇ, ਕੋਈ ਸ਼ੋਪਿੰਗ ਕਰੋਗੇ, ਕਿਸੇ ਨੂੰ ਗਿਫਟ ਕਰਨੇ ਨੇ ਜਾਂ ਕੋਈ ਕੱਪੜੇ ਲੀੜੇ ਲੈਣੇ ਨੇ, ਜੋ ਵੀ ਤੁਸੀਂ ਕਰਨਾ ਉਹਦੇ ਬਾਰੇ ਉਹਦੇ ਪਿੱਛੇ ਡਿਟੇਲਸ ਉਹਦੀਆਂ ਲਿਖ ਦਿਓ ਕਿ ਇਹ ਪੈਸਾ ਮੇਰੇ ਕੋਲ ਆ ਰਿਹਾ ਵਾ, ਇਹ ਪੈਸੇ ਨਾਲ ਮੈਂ ਆਹ ਆਹ ਚੀਜ਼ਾਂ ਕਲੀਅਰ ਕਰਨੀਆਂ ਨੇ, ਇੰਨੇ ਇੱਥੇ ਦੇਣੇ ਨੇ, ਇੰਨੇ ਇੱਥੇ ਦੇਣੇ ਨੇ। ਸੋ ਇੱਦਾਂ ਹੀ ਮੈਂ ਲਿਖਿਆ ਸੀਗਾ। ਜੇ ਤੁਸੀਂ ਕਹੋਗੇ ਕਿ ਉਹਦੀ ਇੱਕ ਮੈਂ ਫੋਟੋ ਅਤੇ ਅੱਜ ਮੈਂ ਉਹ ਨਾਲ ਚੱਕ ਕੇ ਲਿਆਉਣਾ ਮੈਨੂੰ ਭੁੱਲ ਗਿਆ, ਅਤੇ ਉਹ ਅਗਰ ਤੁਸੀਂ ਚਾਹੋ ਕਿ ਮੈਂ ਤੁਹਾਨੂੰ ਉਹਦਾ ਇੱਕ ਸਪੈਸ਼ਲ ਉਹਦੀ ਵੀ ਇੱਕ ਅਲੱਗ ਵੀਡੀਓ ਬਣਾ ਦੂੰਗਾ ਕਿ ਉਹ ਚੈੱਕ ਬਾਰੇ, ਕਿ ਉਹ ਚੈੱਕ ਕਿੱਦਾਂ ਦਾ ਸੀ, ਕਿਵੇਂ ਬਣਾਇਆ ਸੀ, ਕੀ ਕੀ ਲਿਖਿਆ ਸੀਗਾ, ਹੈ ਨਾ। ਉਹਦੇ ਬਾਰੇ ਵੀ ਇੱਕ ਮੈਂ ਸਪੈਸ਼ਲ ਵੀਡੀਓ ਬਣਾ ਦੂੰਗਾ ਕਿ ਜੇ ਤੁਹਾਨੂੰ ਲੱਗਦਾ ਕਿ ਉਹ ਵੀ ਤੁਹਾਨੂੰ ਇੱਕ ਸਪੈਸ਼ਲ ਵੀਡੀਓ ਚਾਹੀਦੀ ਆ।
ਬਸ ਤੁਸੀਂ ਉੱਦਾਂ ਦਾ ਇੱਕ ਚੈੱਕ ਬਣਾਉਣਾ, ਉਹਦੇ ਪਿੱਛੇ ਡਿਟੇਲਸ ਕਿ ਖਰਚੇ ਤੁਸੀਂ ਉਸ ਪੈਸੇ ਨਾਲ ਖਰਚਾ ਕੀ ਕੀ ਕਰਨਾ, ਕਿੱਥੇ ਕਿੱਥੇ ਉਹ ਪੈਸੇ ਖਰਚ ਕਰਨੇ ਨੇ, ਉਹਦੀ ਇਹ ਬੈਕ ਵਾਲੀ ਜਗ੍ਹਾ ਦੇ ਉੱਤੇ ਸਾਰਾ ਤੁਸੀਂ ਲਿਖ ਲੈਣਾ, ਠੀਕ ਹੈ ਜੀ। ਇਸ ਪੰਜ ਜਿਹੜੀਆਂ ਐਕਸਰਸਾਈਜ਼ਾਂ ਨੇ ਇਹ ਤੁਸੀਂ ਜ਼ਿੰਦਗੀ ਦੇ ਵਿੱਚ ਕਰਨੀਆਂ ਨੇ, ਇਹੀ ਮੈਂ ਕਰੀਆਂ ਨੇ ਜਿਨ੍ਹਾਂ ਨੇ ਮੈਨੂੰ ਰਿਜ਼ਲਟ ਦਿੱਤੇ ਨੇ, ਇੰਨੇ ਕੁ ਬੈਟਰ ਰਿਜ਼ਲਟ ਦਿੱਤੇ ਨੇ ਕਿ ਮੈਂ ਧੰਨਵਾਦ ਪਰਮਾਤਮਾ, ਮੈਂ ਅੱਜ ਵੀ ਸ਼ੁਕਰ ਕਰਦਾ। ਮੈਂ ਜਦੋਂ ਵੀ ਰਾਤ ਨੂੰ ਸੌਂਦਾ ਉੱਠਦਾ ਮੈਂ ਸ਼ੁਕਰ ਹੀ ਸ਼ੁਕਰ ਕਰਦਾ, ਸ਼ੁਕਰ ਹੈ ਪਰਮਾਤਮਾ ਦਾ ਜਿਹੜੀਆਂ ਅੱਖਾਂ ਦਿੱਤੀਆਂ ਨੇ, ਇਹ ਜੱਗ ਦਿੱਤਾ ਦੇਖਣ ਵਾਸਤੇ, ਹੈ ਨਾ, ਹੱਥ ਪੈਰ ਅੰਗ ਹਰ ਇੱਕ ਚੀਜ਼ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰੋ। ਇਹ ਪੰਜ ਸਾਰੀਆਂ ਐਕਸਰਸਾਈਜ਼ ਸੀਗੀਆਂ ਜਿਹੜੀਆਂ ਕਿ ਮੈਂ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਰਦਾ ਆ ਰਿਹਾ। ਸੋ ਇਸ ਤੋਂ ਬਗੈਰ ਹੋਰ ਵੀ ਬਹੁਤ ਸਾਰੀਆਂ ਨੇ ਚੀਜ਼ਾਂ ਜਿਹੜੀਆਂ ਕਿ ਆਪਾਂ ਨੂੰ ਕਰਨੀਆਂ ਚਾਹੀਦੀਆਂ ਨੇ, ਬਟ ਇਹ ਜਿਹੜੀਆਂ ਪੰਜ ਸੀਗੀਆਂ ਇਹ ਮੈਂ ਇੰਪਲੀਮੈਂਟ ਕਰਿਆ ਅਤੇ ਇਹਨਾਂ ਨੇ ਮੈਨੂੰ ਰਿਜ਼ਲਟ ਬਹੁਤ ਪੋਜ਼ੀਟਿਵ ਦਿੱਤਾ। ਜਦੋਂ ਤੁਸੀਂ Law of attraction manifestation ਦੇ ਵਿੱਚ ਵਰਕ ਕਰਨਾ ਸ਼ੁਰੂ ਕਰਦੇ ਹੋ ਨਾ, ਮੰਗਣਾ ਸ਼ੁਰੂ ਕਰਦੇ ਹੋ, ਤਾਂ ਪਰਮਾਤਮਾ ਤੁਹਾਡੇ ਕੋਲੋਂ ਸ਼ੁਕਰਾਨਾ ਭਾਲਦਾ, ਪਰ ਆਪਾਂ ਉਹ ਕਦੇ ਨਹੀਂ ਕਰਦੇ। ਸ਼ੁਕਰਾਨਾ ਕਰਨਾ ਸ਼ੁਰੂ ਕਰੋ। ਪੰਜ ਐਕਸਰਸਾਈਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ ਇਹਨਾਂ ਨੂੰ ਅਪਲਾਈ ਕਰ ਲਓ ਜ਼ਿੰਦਗੀ ਦੇ ਵਿੱਚ। ਹਰ ਰੋਜ਼ ਸਵੇਰੇ ਉੱਠੋਗੇ, 10 ਵੱਖਰੀਆਂ ਵੱਖਰੀਆਂ ਚੀਜ਼ਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰੋ ਕਿ ਧੰਨਵਾਦ ਪਰਮਾਤਮਾ। ਹੁਣ ਇਹ ਗੱਲ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਇਹ ਚਲੋ ਐਕਸਰਸਾਈਜ਼ ਤਾਂ ਸਾਰੀਆਂ ਹੀ ਨੇ, ਉਹ ਪੰਜ ਆਪਾਂ ਕਰਨੀਆਂ ਕਰਨੀਆਂ ਨੇ, ਪਰ ਇਸ ਤੋਂ ਵੀ ਕਿੰਨੇ ਗੁਣਾ ਜ਼ਿਆਦਾ ਤੁਹਾਨੂੰ ਬੈਟਰ ਰਿਜ਼ਲਟ ਮਿਲ ਸਕਦੇ ਆ ਜੇ ਤੁਸੀਂ ਅੱਜ ਮੇਰੀ ਗੱਲ ਯਾਦ ਰੱਖ ਲਿਓ। 10 ਚੀਜ਼ਾਂ ਹਰ ਰੋਜ਼ ਸਵੇਰੇ ਉੱਠ ਕੇ ਕਾਪੀ ਦੇ ਉੱਤੇ ਲਿਖਣੀਆਂ ਨੇ। ਕਾਰਨ ਦਾ ਮਤਲਬ ਇਹ ਨਹੀਂ ਕਿ ਮੈਂ ਕਹਿ ਰਿਹਾ ਕਿ ਕਿਉਂ ਲਿਖਣੀਆਂ ਨੇ, ਤੁਸੀਂ ਲਿਖਣੀਆਂ ਨੇ, ਨਾਲ ਉਹਨਾਂ ਦੀ ਵਜ੍ਹਾ ਵੀ ਦੱਸਣੀ ਆ ਕਿ ਤੁਸੀਂ ਉਸ ਚੀਜ਼ ਲਈ ਸ਼ੁਕਰਗੁਜ਼ਾਰ ਕਿਉਂ ਹੋ, ਕਾਹ ਤੋਂ ਧੰਨਵਾਦ ਕਰਦੇ ਹੋ। ਹੁਣ ਉਹਦੇ ਵਿੱਚ ਕੀ ਆ ਕਿ ਤੁਹਾਡੀਆਂ ਮਟੀਰੀਅਲ ਚੀਜ਼ਾਂ ਵੀ ਆ ਜਾਣਗੀਆਂ, ਜਿਵੇਂ ਮੋਬਾਈਲ ਫੋਨ, ਗੱਡੀ, ਬੈੱਡ, ਸੋਫੇ, ਕੰਬਲ, ਪੇਟੀ, ਅਲਮਾਰੀ, ਗੈਸ ਅਤੇ ਆਪਣਾ ਸਿਲੰਡਰ, ਜਿੰਨਾ ਵੀ ਮਟੀਰੀਅਲ ਤੁਸੀਂ ਅੱਜ ਤੱਕ ਜ਼ਿੰਦਗੀ ਦੇ ਵਿੱਚ ਯੂਜ਼ ਕਰਿਆ ਆਪਣੀ ਲਾਈਫ ਦੇ ਵਿੱਚ, ਉਹ ਸਾਰਾ ਮਟੀਰੀਅਲ ਆਉਂਦਾ, ਤੁਹਾਡੀ ਸਾਰੀ ਬਾਡੀ ਆਉਂਦੀ ਆ, ਹਵਾ, ਪਾਣੀ, ਦਰੱਖਤ, ਧਰਤੀ, ਤਾਰੇ, ਸਾਰਾ ਕੁਛ ਆਉਂਦੇ ਆ। ਹਰ ਰੋਜ਼ ਤੁਸੀਂ 10 ਚੀਜ਼ਾਂ ਦਾ ਸ਼ੁਕਰਾਨਾ ਕਰਨਾ, ਕਾਪੀ 'ਤੇ ਲਿਖਣਾ, ਸਮਝਣਾ, ਫੀਲ ਕਰਨਾ। ਐਗਜ਼ਾਮਪਲ ਲਈ ਮੈਂ ਤੁਹਾਨੂੰ ਸਮਝਾ ਦਿੰਦਾ ਕਿ ਲਿਖ ਸਕਦੇ ਹੋ ਕਿ ਧੰਨਵਾਦ ਪਰਮਾਤਮਾ ਮੈਨੂੰ ਮੇਰੀਆਂ ਅੱਖਾਂ ਦੇਣ ਵਾਸਤੇ, ਕਾਰਨ ਕਿਉਂਕਿ ਮੈਂ ਇਹਨਾਂ ਅੱਖਾਂ ਨਾਲ ਦੁਨੀਆ ਨੂੰ ਦੇਖ ਪਾ ਰਿਹਾ। ਇੱਕ ਇਹ ਦੂਸਰਾ ਹੋ ਗਿਆ, ਜਿਵੇਂ ਤੁਸੀਂ ਲਿਖ ਸਕਦੇ ਹੋ ਕਿ ਧੰਨਵਾਦ ਪਰਮਾਤਮਾ ਮੈਨੂੰ ਮੇਰਾ ਦਿਲ ਸਵਸਥ ਦੇਣ ਲਈ, ਤੰਦਰੁਸਤ ਦਿਲ ਦੇਣ ਲਈ ਤੁਹਾਡਾ ਧੰਨਵਾਦ, ਕਿਉਂਕਿ ਇਹ ਦਿਲ ਮੈਨੂੰ ਜਿਉਂਦਾ ਰੱਖ ਰਿਹਾ, ਇਹ ਬਿਲਕੁਲ ਬਹੁਤ ਸੋਹਣਾ ਵਰਕ ਕਰਦਾ। ਤੀਸਰਾ ਕਰ ਸਕਦੇ ਹੋ ਕਿ ਧੰਨਵਾਦ ਪਰਮਾਤਮਾ ਇਹਨਾਂ ਹੱਥਾਂ ਦਾ, ਇਹਨਾਂ ਹੱਥਾਂ ਨਾਲ ਮੈਂ ਕੋਈ ਕੰਮ ਕਰਦਾ, ਕੋਈ ਕਾਰਜ ਕਰਦਾ, ਮੇਰਾ ਕਾਰਜ ਕਰਨ ਦੇ ਵਿੱਚ, ਮੇਰੀ ਮਿਹਨਤ ਕਰਨ ਦੇ ਵਿੱਚ ਮੇਰੇ ਇਹ ਹੱਥ ਮੈਨੂੰ ਫੁੱਲ ਸਪੋਰਟ ਕਰਦੇ ਆ। ਧੰਨਵਾਦ ਪਰਮਾਤਮਾ ਇਸ ਫੋਨ ਦਾ ਕਿ ਇਸ ਫੋਨ ਦੇ ਨਾਲ ਮੈਂ ਲੋਕਾਂ ਨਾਲ ਕਮਿਊਨੀਕੇਸ਼ਨ ਕਰਦਾ ਪਿਆ, ਮੈਂ ਆਪਣੇ ਮਾਂ ਬਾਪ ਨਾਲ ਗੱਲ ਕਰਦਾ ਪਿਆ, ਮੈਨੂੰ ਦੁਨੀਆ ਦੀ ਹਰ ਇੱਕ ਚੀਜ਼ ਬਾਰੇ ਪਤਾ ਚੱਲਦਾ, ਇਹ ਫੋਨ ਦੇਣ ਲਈ ਤੁਹਾਡਾ ਧੰਨਵਾਦ।
ਹਰ ਇੱਕ ਚੀਜ਼ ਦਾ ਸ਼ੁਕਰਾਨਾ ਕਰੋ। ਹਰ ਰੋਜ਼ ਡੇਲੀ 10 ਚੀਜ਼ਾਂ ਨਵੀਆਂ ਸ਼ੁਕਰਾਨਾ ਕਰਨਾ। ਮਟੀਰੀਅਲ ਚੀਜ਼ਾਂ ਵੀ ਹੋ ਸਕਦੀਆਂ ਨੇ, ਤੁਹਾਡੇ ਬੋਡੀਜ਼ ਦੇ ਪਾਰਟ ਵੀ ਹੋ ਸਕਦੇ ਨੇ, ਧਰਤੀ ਦੇ ਉੱਤੇ ਜੋ ਕੁਦਰਤੀ ਚੀਜ਼ਾਂ ਨੇ ਉਹਨਾਂ ਦਾ ਵੀ ਹੋ ਸਕਦਾ, ਜਿਵੇਂ ਧਰਤੀ ਦਾ, ਤਾਰਿਆਂ ਦਾ, ਅਸਮਾਨ ਦਾ, ਸੂਰਜ ਦਾ, ਚੰਦਰਮਾ ਦਾ, ਹੈ ਨਾ। ਕਿਉਂਕਿ ਹਰ ਇੱਕ ਚੀਜ਼ ਐਨਰਜੀ ਆ, ਆਪਾਂ ਵੀ ਐਨਰਜੀ ਆ, ਇਹ ਸੂਰਜ, ਚੰਨ, ਤਾਰੇ, ਗਲੈਕਸੀਆਂ, ਚੰਦਰਮਾ ਸਭ ਐਨਰਜੀ ਆ, ਪੈਸਾ ਵੀ ਐਨਰਜੀ ਆ। ਸੋ ਐਨਰਜੀ ਹੀ ਐਨਰਜੀ ਨੂੰ ਅਟਰੈਕਟ ਕਰਦੀ ਹੈ। ਇਸ ਕਰਕੇ ਤੁਸੀਂ ਹਰ ਰੋਜ਼ 10 ਚੀਜ਼ਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਜ਼ਿੰਦਗੀ ਦੇ ਵਿੱਚ ਮੈਜਿਕ ਇੰਨੇ ਕੁ ਜ਼ਿਆਦਾ ਹੋਣਗੇ, ਤੁਸੀਂ ਕਿੰਨਾ ਕੁ ਜ਼ਿਆਦਾ ਆਪਣੇ ਆਪ ਨੂੰ ਵੇਖੋਗੇ ਕਿ ਕਿੰਨਾ ਕੁ ਜ਼ਿਆਦਾ ਫਰਕ ਪੈ ਗਿਆ, ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਗਈ, ਪਰ ਮੈਨੂੰ ਲੱਗਦਾ ਕਿ ਇਹ ਜਿਹੜਾ ਇਨਸਾਨ, ਜਿਹੜਾ ਵੀ ਮੇਰਾ ਵੀਰ ਭੈਣ ਭਰਾ ਨੂੰ ਲੱਗਦਾ ਕਿ ਉਹ ਆਪਣੀ ਜ਼ਿੰਦਗੀ ਨੂੰ ਚੇਂਜ ਕਰਨਾ ਚਾਹੁੰਦਾ ਨਾ, ਕਿਉਂਕਿ ਮੈਂ ਪੂਰੀ ਕੋਸ਼ਿਸ਼ ਇਹ ਕਰਦਾ ਹੁੰਦਾ ਕਿ ਜਿੰਨੀ ਵੀ ਤੁਹਾਡੇ ਨਾਲ ਗੱਲਬਾਤ ਕਰਾਂ ਉਹ ਕੋਈ ਇੱਦਾਂ ਨਾ ਹੋਵੇ, ਕਿਉਂਕਿ ਇਹ ਚੈਨਲ ਨੂੰ ਸ਼ੁਰੂ ਕਰਨ ਦੇ ਪਿੱਛੇ ਮਕਸਦ ਹੀ ਮੇਰਾ ਇਹ ਸੀ ਕਿ ਮੇਰਾ ਪਰਸਨਲ ਐਕਸਪੀਰੀਅੰਸ, ਮੇਰਾ ਪਰਸਨਲ ਅਨੁਭਵ, ਕਿ ਜੋ ਮੈਂ ਫੀਲ ਕੀਤਾ, ਜੋ ਮੈਂ ਅਟਰੈਕਟ ਕਰਿਆ, ਉਹ ਮੈਂ ਆਪਣੇ ਭੈਣ ਭਰਾਵਾਂ ਨਾਲ ਆਪਣੀ ਸਕ੍ਰਿਪਟ ਨੂੰ, ਆਪਣੀ ਸਟੋਰੀ ਨੂੰ ਸ਼ੇਅਰ ਕਰਾਂ ਤਾਂ ਜੋ ਉਹਨਾਂ ਦਾ ਵੀ ਭਲਾ ਹੋਵੇ, ਹੈ ਨਾ। ਸੋ ਇਸ ਨੂੰ ਸ਼ੁਰੂ ਕਰਨ ਦਾ ਮੇਰਾ ਮਤਲਬ ਹੀ ਇਹ ਸੀਗਾ। ਸੋ ਹੁਣ ਤੁਸੀਂ ਕੱਲ੍ਹ ਤੋਂ ਆਪਣੀ ਇਹ ਪ੍ਰੈਕਟਿਸ ਨੂੰ ਸ਼ੁਰੂ ਕਰ ਸਕਦੇ ਹੋ। ਇਸ ਪ੍ਰੈਕਟਿਸ ਨੂੰ ਸ਼ੁਰੂ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਬਹਾਰਾਂ ਲੈ ਕੇ ਆ ਸਕਦੇ ਹੋ। ਕਦੇ ਵੀ ਨੈਗੇਟਿਵ ਨਹੀਂ ਸੋਚਣਾ, ਪੋਜ਼ੀਟਿਵ ਸੋਚਣਾ। ਕਦੇ ਵੀ ਇੱਦਾਂ ਦੀਆਂ ਵੀਡੀਓਜ਼ ਨਹੀਂ ਵੇਖਣੀਆਂ ਕਿ ਜਿਹੜੀਆਂ ਤੁਹਾਨੂੰ ਨੈਗੇਟਿਵਿਟੀ ਵੱਲ ਲੈ ਕੇ ਜਾਣ। ਕਿਵੇਂ ਅੱਜ ਕੱਲ੍ਹ ਕੀ ਆਪਾਂ ਦੇਖਦੇ ਹਾਂ ਕਿ ਆਪਾਂ ਇੰਸਟਾਗ੍ਰਾਮ 'ਤੇ ਜਾਂ ਕਿਤੇ ਹੋਰ ਵੀ ਇੱਦਾਂ ਦੇ ਪਲੇਟਫਾਰਮਾਂ ਦੇ ਉੱਤੇ ਆਪਾਂ ਕਦੇ ਨੈਗੇਟਿਵ ਸਟੇਟਸ ਲਾਉਣ ਲੱਗ ਜਾਂਦੇ ਹਾਂ ਨਾ, ਕਿ ਵੀ ਇੱਦਾਂ ਬੁਰਾ ਹੋ ਗਿਆ, ਫਲਾਨਾ ਹੋ ਗਿਆ। ਇਹਨਾਂ ਚੀਜ਼ਾਂ ਤੋਂ ਦੂਰੀ ਬਣਾ ਕੇ ਰੱਖੋ। ਚੰਗਾ ਸੋਚਣਾ, ਪਾਠ ਕਰੋ ਸਵੇਰੇ ਉੱਠ ਕੇ, ਜਪੁਜੀ ਸਾਹਿਬ ਕਰ ਲਓ। ਜਪੁਜੀ ਸਾਹਿਬ ਦੇ ਵਿੱਚ ਤਾਂ ਇੰਨੀ ਕੁ ਜ਼ਿਆਦਾ ਮੋਟੀਵੇਸ਼ਨ ਆ, ਬੰਦਾ ਵੈਸੇ ਹੀ ਨਹੀਂ ਡੋਲਦਾ ਗਾ। ਸੁਣ ਲਓ, ਸਮਝ ਲਓ ਉਸ ਚੀਜ਼ ਨੂੰ। ਜਦੋਂ ਤੁਸੀਂ ਸੁਣੋਗੇ, ਨਾਲ ਤੁਸੀਂ ਮੈਡੀਟੇਸ਼ਨਸ ਕਰੋਗੇ ਸਵੇਰ ਦੇ ਟਾਈਮ 'ਤੇ, ਸ਼ਾਮ ਦੇ ਟਾਈਮ 'ਤੇ, ਨਾਲ ਤੁਸੀਂ law of attraction ਨੂੰ ਯੂਜ਼ ਕਰੋ, ਐਕਸ਼ਨ ਵੀ ਲਵੋ, ਹੈ ਨਾ, ਅਤੇ ਇਹਨਾਂ ਚੀਜ਼ਾਂ ਦੇ ਨਾਲ ਤੁਹਾਨੂੰ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਮਿਲਣਗੇ। ਪਰ ਇੱਕ ਗੱਲ ਹੋਰ ਮੇਰੀ ਯਾਦ ਰੱਖਿਓ ਕਿ ਇਕੱਲਾ law of attraction ਇਕੱਲਾ ਵਰਕ ਨਹੀਂ ਕਰਦਾ, ਇਹਦੇ ਨਾਲ ਤੁਹਾਨੂੰ ਐਕਸ਼ਨ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕਿਉਂਕਿ ਜਦੋਂ ਤੁਸੀਂ ਹੁਣ ਇਹ 5-6 ਰੂਲਸ ਜਿਹੜੇ ਮੈਂ ਤੁਹਾਨੂੰ ਦੱਸੇ ਨੇ ਤੁਸੀਂ ਅਪਲਾਈ ਕਰੋਗੇ ਆਪਣੀ ਜ਼ਿੰਦਗੀ ਦੇ ਵਿੱਚ, ਇਹਨਾਂ ਨੂੰ ਅਪਲਾਈ ਕਰਨ ਦੇ ਨਾਲ ਤੁਹਾਨੂੰ ਪਰਮਾਤਮਾ ਨੇ ਉੱਦਾਂ ਦਾ ਰਸਤਾ ਦਿਖਾਉਣਾ, ਉੱਦਾਂ ਦਾ ਤੁਹਾਨੂੰ ਦਿਮਾਗ ਥੋੜ੍ਹੇ ਸੰਕੇਤ ਆਊਗਾ ਕਿ ਜਿਹੜਾ ਅੱਜ ਤੱਕ ਤੁਹਾਡੀ ਜ਼ਿੰਦਗੀ 'ਚ ਕਦੇ ਨਹੀਂ ਆਇਆ ਹੋਣਾ ਨਾ, ਕਿ ਯਾਰ ਆਹ ਆਈਡੀਆ ਤਾਂ ਮੈਨੂੰ ਨਵਾਂ ਪਹਿਲੀ ਵਾਰੀ ਆਇਆ, ਮੈਨੂੰ ਕਦੇ ਆਇਆ ਹੀ ਨਹੀਂ ਗਾ, ਜਾਂ ਇਹ ਇਨਸਾਨ ਨੇ ਤਾਂ ਮੈਨੂੰ ਕਦੇ ਬੁਲਾਇਆ ਨਹੀਂ ਸੀਗਾ, ਅੱਜ ਮੈਨੂੰ ਇਹ ਇਨਸਾਨ ਮੈਨੂੰ ਕਹਿੰਦਾ ਕਿ ਯਾਰ ਤੂੰ ਆਹ ਕੰਮ ਕਰ ਲੈ। ਉਹ ਕੀ ਹੁੰਦੇ ਨੇ? ਉਹ ਇਸ਼ਾਰੇ ਨੇ ਪਰਮਾਤਮਾ ਦੇ। ਤੁਹਾਡੀ ਸੋਚ ਮੁਤਾਬਕ ਤੁਹਾਡੇ ਸਾਹਮਣੇ ਵੀਡੀਓਜ਼ ਆਉਣ ਲੱਗ ਜਾਂਦੀਆਂ ਨੇ, ਤੁਹਾਡੀ ਸੋਚ ਮੁਤਾਬਕ ਤੁਹਾਡੇ ਸਾਹਮਣੇ ਉਹ ਰਾਹ ਖੁੱਲ੍ਹਣ ਲੱਗ ਜਾਂਦੇ ਨੇ। ਰਾਹ ਖੁੱਲ੍ਹਣ ਦੇ ਲਈ ਕੋਈ ਇਨਸਾਨ ਦੇ ਰੂਪ 'ਚ ਹੀ ਖੁੱਲ੍ਹਦੇ ਨੇ। ਕੋਈ ਇਨਸਾਨ ਆ ਕੇ ਤੁਹਾਨੂੰ ਮਿਲ ਲੈਂਦਾ ਕਿ ਆਹ ਕੰਮ ਕਰ ਲੈ ਯਾਰ। ਕਦੇ ਤੁਹਾਡਾ ਦਿਮਾਗ 'ਚ ਜੀਅ ਕਰਦਾ ਕਿ ਅੱਜ ਮੈਂ ਲੋਟਰੀ ਪਾ ਲਵਾਂ ਨਾ, ਕਿ ਉਹ ਲੋਟਰੀ ਨਿਕਲ ਆਉਂਦੀ ਹੈ।
ਕੁਛ ਨਹੀਂ ਪਤਾ ਪਰਮਾਤਮਾ ਕਿਹੜੇ ਰੰਗਾਂ 'ਚ ਰਾਜੀ ਆ। ਪਰਮਾਤਮਾ 'ਤੇ ਵਿਸ਼ਵਾਸ ਰੱਖੋ, law of attraction 'ਤੇ ਯਕੀਨ ਰੱਖੋ। ਘੱਟੋ ਘੱਟ ਡੇਲੀ ਦੇ 8-10 ਘੰਟੇ ਆਪਣੇ ਆਪ ਨੂੰ ਇੱਕ ਇੱਦਾਂ ਦੇ ਕੰਮ 'ਚ ਬਿਜ਼ੀ ਰੱਖੋ ਜਿਹੜਾ ਕੰਮ ਕਰਕੇ ਤੁਹਾਨੂੰ ਬਹੁਤ ਸਕੂਨ ਮਿਲਦਾ। ਕੰਮ ਤਾਂ ਇਨਸਾਨ ਦਾ ਕਰਮ ਆ, ਕੰਮ ਤਾਂ ਆਪਾਂ ਨੂੰ ਕਰਨਾ ਹੀ ਪੈਣਾ, ਤੁਹਾਨੂੰ ਵੀ, ਤੁਸੀਂ ਸਾਰੇ ਕਰਦੇ ਹੋ ਕੰਮ ਆਪਾਂ ਨੂੰ, ਪਰ ਕੰਮ ਦੇ ਨਾਲ ਆਪਾਂ law of attraction, manifestation ਨੂੰ ਐਡ ਕਰਾਂਗੇ ਤਾਂ ਰਿਜ਼ਲਟ 100% ਵਧੀਆ ਆਉਣਗੇ। ਸੋ ਉਹ ਕੰਮ ਕਰੋ ਜਿਹੜਾ ਕੰਮ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ ਹੈ। ਬਾਕੀ ਇਹ ਆਪਣੀ ਵੀਡੀਓ ਕਾਫੀ ਲੰਮੀ ਹੋ ਗਈ ਆ। ਸੋ ਜਿਹੜੇ ਵੀ ਮੇਰੇ ਭੈਣ ਭਰਾ ਇਸ ਵੀਡੀਓ ਦੇ ਹੁਣ ਅਖੀਰ ਤੱਕ ਜੁੜੇ ਨੇ, ਉਹਨਾਂ ਨੂੰ ਮੈਂ ਇਸ ਗੱਲ ਦੀ ਗਰੰਟੀ ਦੇਣਾ ਚਾਹੁੰਦਾ ਕਿ ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰੋਗੇ, ਰਿਜ਼ਲਟ ਭੈਣੋ ਭਰਾਵੋ ਤੁਹਾਨੂੰ ਜ਼ਰੂਰ ਮਿਲਣਗੇ ਹੀ ਮਿਲਣਗੇ। ਇਹ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਆ। ਮਿਲਦੀਆਂ ਨੇ, ਰਿਜ਼ਲਟ ਮਿਲਦੇ ਨੇ। ਪਰਮਾਤਮਾ ਦੇ ਘਰ 'ਚ ਦੇਰ ਆ, ਅੰਧੇਰ ਨਹੀਂ ਹੈਗਾ। ਕੋਈ ਨਹੀਂ, ਜਿੰਨੀ ਸ਼ਿੱਦਤ ਨਾਲ ਤੁਹਾਡੀ ਡੈਡੀਕੇਸ਼ਨ, ਜਿੰਨੀ ਸ਼ਿੱਦਤ ਨਾਲ ਤੁਸੀਂ ਮੰਗੋਗੇ, ਪਰਮਾਤਮਾ ਉਨੇ ਹੀ ਤੁਹਾਡੇ ਛੇਤੀ ਤੁਹਾਡੇ ਫਲ ਲਾ ਦੂਗਾ। ਜਿਹੜੀ ਤੁਹਾਡੇ ਬੂਟਾ ਨਾ, ਉਹਨੂੰ ਫਲ ਪਰਮਾਤਮਾ ਨੇ ਲਾਉਣਾ। ਬਸ ਆਪਾਂ ਬੂਟਾ ਲਾ ਲਿਆ, ਦੇਖ ਰੇਖ ਕਰਨੀ ਆ, ਉਹਨੂੰ ਪ੍ਰੋਪਰ ਟਾਈਮ ਟੂ ਟਾਈਮ ਪਾਣੀ ਦੇਣਾ, ਮਤਲਬ ਕਿ ਪੂਰੇ ਰੂਲਸ ਫੋਲੋ ਕਰਨੇ ਨੇ। ਬਾਕੀ ਪਰਮਾਤਮਾ ਨੇ ਤੁਹਾਡੇ ਜਿਹੜਾ ਬੂਟਾ ਉਹਨੂੰ ਫਲ ਲਾ ਦੇਣਾ। ਬਸ ਤੁਸੀਂ ਆਪਣਾ ਆਪ ਦਾ ਖਿਆਲ ਰੱਖੋ, ਚੰਗਾ ਸੋਚੋ, ਚੰਗਾ ਖਾਓ ਅਤੇ ਚੰਗਾ ਜੀਓ। ਇਹੀ ਹੈ ਕਿ ਪਰਮਾਤਮਾ ਸਾਰਿਆਂ 'ਤੇ ਮਿਹਰਾਂ ਭਰਿਆ ਹੱਥ ਰੱਖੇ। ਬਾਕੀ ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਬਾਕੀ ਜੇ ਫਿਰ ਵੀ ਤੁਹਾਨੂੰ ਲੱਗੇ ਕਿ ਕੁਛ ਚੀਜ਼ ਨਹੀਂ ਪਤਾ ਲੱਗੀ, ਕੋਈ ਡਾਊਟ ਆ, ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ। ਉਸ ਤੋਂ ਅਗਲੀ ਵੀਡੀਓ ਆਪਾਂ ਤੁਹਾਡੇ ਲਈ ਉਸ ਵਿਸ਼ੇ 'ਤੇ ਬਣਾਵਾਂਗੇ। ਅਤੇ ਤੁਸੀਂ ਹੁਣ ਆਪਣਾ ਖਿਆਲ ਰੱਖੋ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੋਸਤੋ। ਧੰਨਵਾਦ।